ਕਿੰਨੇ ਸਾਲ ਹੋ ਗਏ ਮੰਮੀ ਡੈਡੀ ਨੂੰ ਦੇਖਿਆ ਹੀ ਨਹੀਂ। ਮੰਮੀ ਕਿਵੇਂ ਆ, ਡੈਡੀ ਕਿਵੇਂ ਆ, ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਦਿਲ ਤਾਂ ਬਹੁਤ ਕਰਦਾ ਸੀ ਵੀ ਉਹਨਾਂ ਕੋਲ ਜਾ ਕੇ ਆਵਾਂ, ਪਰ ਹਮੇਸ਼ਾ ਇਹ ਸੋਚ ਕੇ ਰੁਕ ਜਾਂਦੀ ਸੀ ਵੀ ਕਿਹੜਾ ਮੂੰਹ ਉਹਨਾਂ ਕੋਲ ਲੈ ਕੇ ਜਾਊਂਗੀ। ਉਹਨਾਂ ਨੂੰ ਦੱਸੇ ਬਿਨਾਂ ਮੈਂ ਘਰੋਂ ਭੱਜਿਆ ਹੀ ਸੀ। ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਪਿੰਡ ਦੇ ਲੋਕ ਉਹਨਾਂ ਨੂੰ ਕੀ ਕਹਿੰਦੇ ਹੋਣਗੇ ਜਾਂ ਜਾਂ ਉਹਨਾਂ ਨੇ ਲੋਕਾਂ ਨੂੰ ਕੀ ਕਿਹਾ ਹੋਊਗਾ ਮੇਰੇ ਬਾਰੇ। ਮੈਨੂੰ ਪਤਾ ਵੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਸੀ, ਪਰ ਉਦੋਂ ਤਾਂ ਇਹੋ ਜਿਹਾ ਕੁਛ ਸੋਚਿਆ ਹੀ ਨਹੀਂ ਸੀਗਾ। ਮੈਨੂੰ ਤਾਂ ਐਂ ਸੀਗਾ ਵੀ ਮੈਂ ਵੀ ਮੈਂ ਲਾਡੀ ਨੂੰ ਪਿਆਰ ਕਰਦੀ ਹਾਂ, ਮੇਰਾ ਵਿਆਹ ਉਹਦੇ ਨਾਲ ਹੀ ਹੋਊਗਾ। ਪਰ ਜਿਹੜਾ ਕੁਛ ਮੇਰੇ ਨਾਲ ਹੋ ਗਿਆ, ਮੈਂ ਤਾਂ ਕਦੇ ਉਹ ਸੋਚਿਆ ਵੀ ਨਹੀਂ, ਕਦੇ ਵੀ ਨਹੀਂ ਸੋਚਿਆ ਸੀ ਵੀ ਆਪਦੇ ਮਾਂ ਪਿਓ ਤੋਂ ਐਵੇਂ ਦੂਰ ਹੋ ਜੂੰਗੀ। ਇੰਨੇ ਸਾਲ ਹੋ ਗਏ, ਨਾ ਤਾਂ ਉਹਨਾਂ ਨੇ ਮੇਰਾ ਕਦੇ ਪਤਾ ਲਿਆ ਤੇ ਨਾ ਮੈਂ ਉਹਨਾਂ ਕੋਲ ਕਦੇ ਜਾ ਕੇ ਆਈ ਹਾਂ। ਅੱਜ ਮੇਰਾ ਦਿਲ ਕਰ ਰਿਹਾ ਉਹਨਾਂ ਨੂੰ ਮਿਲਣ ਨੂੰ, ਉਹਨਾਂ ਨੂੰ ਦੇਖਣ ਨੂੰ। ਮੇਰਾ ਐਂ ਦਿਲ ਕਰਦਾ ਵੀ ਮੈਂ ਉਹਨਾਂ ਕੋਲ ਜਾ ਕੇ ਆਵਾਂ। ਫਿਰ ਕੀ ਹੁੰਦਾ, ਮਾਂ ਪਿਓ ਤਾਂ ਸਾਰਾ ਕੁਝ ਭੁੱਲ ਹੀ ਜਾਂਦੇ ਆ ਬੱਚੇ ਦੀਆਂ ਗਲਤੀਆਂ। ਕੀ ਪਤਾ ਮੈਨੂੰ ਆਪਦੇ ਗਲ ਨਾਲ ਲਾ ਲੈਣ ਉਹ, ਕਿਤੇ ਸਾਰੀ ਉਮਰ ਦਾ ਪਛਤਾਵਾ ਹੀ ਨਾ ਰਹਿ ਜੇ ਮੇਰੇ ਪੱਲੇ ਵੀ ਮਾਂ ਪਿਓ ਨਾਲ ਨਹੀਂ ਮਿਲੀ, ਉਹਨਾਂ ਤੋਂ ਮਾਫੀ ਨਹੀਂ ਮੰਗੀ। ਮਨਿੰਦਰ, ਤੇਰਾ ਹੱਕ ਬਣਦਾ ਉਹਨਾਂ ਕੋਲ ਜਾਣ ਦਾ, ਉਹਨਾਂ ਤੋਂ ਮਾਫੀ ਮੰਗਣ ਦਾ। ਹੂੰ, ਮੈਂ ਜਾ ਕੇ ਆਉਂਗੀ, ਕੁਛ ਨਹੀਂ ਹੁੰਦਾ। ਮੈਨੂੰ ਕੁੱਟ ਲੈਣਗੇ, ਚਾਰ ਗੱਲਾਂ ਸੁਣਾ ਦੇਣਗੇ, ਮੈਂ ਸੁਣ ਲੂੰਗੀ, ਮੈਂ ਕੁੱਟ ਵੀ ਖਾ ਲੂੰਗੀ, ਪਰ ਮੈਂ ਉਹਨਾਂ ਕੋਲ ਜਾ ਕੇ ਆਉਂਗੀ। ਜਾਣਾ ਹੀ ਪਊਗਾ, ਕੁਛ ਨਹੀਂ ਹੁੰਦਾ।
ਮੰਮੀ, ਰੋਈ ਕਾਹਤੋਂ ਜਾਂਦੀ ਆ? ਕੀ ਹੋ ਗਿਆ?
ਨ- ਨਹੀਂ ਨਹੀਂ, ਮੈਂ ਨਹੀਂ ਰੋ ਰਹੀ।
ਹੂੰ।
ਪ੍ਰੀਤ ਪੁੱਤ, ਤੂੰ ਕਹਿੰਦੀ ਹੁੰਦੀ ਸੀ ਨਾ ਵੀ ਮੇਰੇ ਨਾਨਕੇ ਕਿੱਥੇ ਆ, ਤੂੰ ਜਾਂਦੀ ਕਿਉਂ ਨਹੀਂ?
ਹਾਂ,
ਅੱਜ ਨਾ ਮੈਂ ਤੇਰੇ ਨਾਨਕੇ ਲੈ ਕੇ ਚੱਲੂੰਗੀ।
ਸੱਚੀ ਮੰਮੀ?
ਹਾਂ।
ਆਪਾਂ ਨਾਨਕੇ ਚੱਲਾਂਗੇ?
ਹਾਂ ਪੁੱਤ, ਤੇਰੇ ਨਾਨਕੇ ਚੱਲ ਕੇ ਆਵਾਂਗੇ ਆਪਾਂ।
ਤੇ ਮੰਮੀ, ਮੇਰੇ ਨਾਨਕੇ ਚ ਕੌਣ ਕੌਣ ਸਾਰੇ ਹੋਣਗੇ? ਮਾਮਾ, ਮਾਮੀ, ਨਾਨਾ, ਨਾਨੀ
ਪੁੱਤ, ਮੈਂ ਨਾ ਕੱਲੀ ਕੱਲੀ ਧੀ ਸੀਗੀ ਆਪਦੇ ਮਾਪਿਆਂ ਦੀ। ਮਾਮਾ ਮਾਮੀ ਨਹੀਂ ਹੈਗੇ ਤੇਰੇ, ਤੇਰੇ ਨਾ ਨਾਨਾ ਨਾਨੀ ਹੋਣਗੇ ਉੱਥੇ।
ਹੋਣਗੇ?
ਹਾਂ, ਤੈਨੂੰ ਨਾ ਬਾਹਲਾ ਪਿਆਰ ਕਰਨਗੇ, ਤੂੰ ਦੇਖੀ ਜਦੋਂ ਤੈਨੂੰ ਦੇਖਣਗੇ ਨਾ, ਤੂੰ ਵੇਖ ਲਈ ਤੇਰੇ ਨਾਲ ਕਿੰਨੇ ਲਾਡ ਕਰਦੇ ਆ, ਤੈਨੂੰ ਕਿੰਨਾ ਪਿਆਰ ਕਰਦੇ ਆ।
ਹਾਏ, ਕਦੋਂ ਚੱਲਾਂਗੇ ਮੰਮੀ? ਚੱਲੀਏ?
ਹਾਂ ਬਸ ਪੁੱਤ, ਮੈਂ ਨਾ ਕਿਰਾਏ ਵਾਸਤੇ ਪੈਸੇ ਫੜ ਲੈ ਇਹਨਾਂ ਤੋਂ ਹੈਂ, ਫਿਰ ਅੱਜ ਆਪਾਂ ਹੁਣੇ ਬਸ ਆ ਜਿਹੜੀ ਹੁਣ ਬੱਸ ਆਊਗੀ ਨਾ, ਆਪਾਂ ਉਸ ਤੇ ਚੱਲਾਂਗੇ, ਚੰਗਾ?
ਹਾਂ ਹਾਂ ਮੰਮੀ, ਜਲਦੀ ਜਾ, ਕਦੇ ਬੱਸ ਨਾ ਲੰਘ ਜੇ ਆਪਣੀ।
ਚੰਗਾ ਪੁੱਤ, ਲੈ ਕਿੰਨਾ ਚਾਅ ਚੜਿਆ, ਮੈਂ ਹੁਣੇ ਜਾ ਕੇ ਆਉਣੀ ਆ, ਚੰਗਾ?
ਹੋਰ ਹੁਣ ਮੈਂ ਪਹਿਲੀ ਵਾਰ ਦੇਖੂੰਗੀ ਮੇਰੇ ਨਾਨਾ ਨਾਨੀ।
ਹੈਲੋ।
ਹੈਲੋ ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ, ਠੀਕ ਠਾਕ?
ਕਿੱਕਰ ਸਿੰਘ ਬੋਲਦਾ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਹੋਰ ਠੀਕ ਠਾਕ ਹੋ ਤੁਸੀਂ?
ਹਾਂਜੀ ਹਾਂ, ਬਹੁਤ ਵਧੀਆ, ਤੁਸੀਂ ਦੱਸੋ?
ਬਸ ਇੱਕ ਗੱਲ ਤੁਹਾਡੇ ਨਾਲ ਕਰਨੀ ਸੀ। ਮੈਂ ਕਿਹਾ ਉਹਦੇ ਆਪਾਂ ਗੱਲ ਕੀਤੀ ਸੀ ਨਾ ਵੀ ਐਂ ਕਰਕੇ ਬੱਚਾ ਆਪਾਂ ਇਸ ਤਰੀਕੇ ਨਾਲ ਲੈ ਲੈਂਦੇ ਆ, ਤੇ ਉਹ ਤੁਹਾਨੂੰ ਤਾਂ ਫੋਨ ਕੀਤਾ ਸੀਗਾ ਵੀ ਆਪਾਂ ਨੂੰ ਉਹ ਕੁੜੀ ਮਿਲ ਗਈ ਹੈ ਜਿਹੜੀ ਆਪਾਂ ਨੂੰ ਬੱਚਾ ਦੇਣ ਲਈ ਤਿਆਰ ਆ ਉਹ।
ਹਾਂਜੀ ਹਾਂ ਹਾਂ। ਇਹ ਤਾਂ ਬਹੁਤ ਵਧੀਆ ਗੱਲ ਹੈ ਕਿੱਕਰ ਸਿੰਘ ਜੀ।
ਹਾਂਜੀ, ਬਸ ਸਮਝ ਲਓ ਵੀ ਆਪਾਂ ਨੂੰ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਹੋ ਗਿਆ, ਆਪਾਂ ਨੂੰ ਇਹ ਮਿਲ ਗਈ ਕੁੜੀ। ਪਰ ਕੁੜੀ ਨੇ ਮੰਗਿਆ ਜੀ ਪੰਦਰਾਂ ਲੱਖ ਰੁਪਈਆ।
ਮੈਂ ਕਿਹਾ ਜੀ ਕਿੱਕਰ ਸਿੰਘ ਜੀ, ਇਹ ਕੀ ਗੱਲ ਕਰਦੇ ਹੋ, ਕੋਈ ਚੱਕਰ ਨਹੀਂ ਹੈਗਾ।
ਹਾਂ
ਪੈਸਾ ਜਿੰਨਾ ਲੱਗਦਾ ਨਾ, ਮੈਂ ਸਭ ਆਪੇ ਦੇਊਂਗਾ ਤੁਹਾਨੂੰ, ਕੋਈ ਤੁਹਾਡੇ ਤੇ ਟੈਨਸ਼ਨ ਨਹੀਂ।
ਹਾਂ, ਨਹੀਂ, ਸਾਢੇ ਸੱਤ ਲੱਖ ਰੁਪਈਆ ਉਹਨੇ ਮੰਗਿਆ ਸੀ ਐਡਵਾਂਸ, ਤੇ ਉਹ ਫਿਰ ਹੁਣ ਮੁੰਡਾ ਗਿਆ ਗਿਆ ਕਢਵਾ ਕੇ ਦੇ ਦੂਗਾ ਪੈਸੇ ਉਹਨੂੰ।
ਅੱਛਾ।
ਤੇ ਬਾਕੀ ਬਾਈ ਹੁਣ ਆਪਦਾ ਪ੍ਰਮਾਤਮਾ ਸੁੱਖ ਰੱਖੇ ਕਿ ਆਪਣੇ ਦੋਨਾਂ ਦੇ ਕੱਖ ਰਹਿ ਜਾਣ।
ਮੈਂ ਕਿਹਾ ਜੀ ਚੱਕਰ ਹੀ ਕੋਈ ਨਹੀਂ ਕਿੱਕਰ ਸਿੰਘ ਜੀ, ਦੇਖੋ ਨਾਲੇ ਆਪਣੀ ਯਾਰੀ ਦੋਸਤੀ ਹੈ ਤੇ ਨਾਲੇ ਹੁਣ ਆਪਾਂ ਕੁੜਮਾਚਾਰੀ ਹੈ, ਠੀਕ ਹੈ।
ਕੁੜਮਾਚਾਰੀ ਹੈ, ਹਾਂਜੀ।
ਹਾਂ ਹਾਂ ਹਾਂ, ਹੁਣ ਗੱਲ ਕੀ ਹੈ ਵੀ ਦੇਖੋ ਮੇਰੀ ਧੀ ਬਸਦੀ ਰਹਿ ਜੂ ਤੇ ਤੁਹਾਨੂੰ ਘਰ ਦਾ ਵਾਰਸ ਮਿਲ ਜੂਗਾ।
ਬਸ ਬਸ ਆਹੀ ਗੱਲ ਤਾਂ ਆਪਾਂ ਕਹਿੰਦੇ ਹਾਂ, ਹੁਣ ਸੁ- ਸੁੱਖਾਂ ਸੁੱਖਦੇ ਆ ਵੀ ਹੁਣ ਬਸ ਘਰ ਨੂੰ ਵਾਰਿਸ ਮਿਲ ਜੇ ਛੇਤੀ, ਹਨਾ ਤਾਂ।
ਹਾਂ ਹਾਂ, ਬਸ ਬਾਹਰ।
ਹਾਂ
ਚਲੋ, ਇਹ ਤੁਸੀਂ ਮੇਰੇ ਦਿਮਾਗ ਤੋਂ ਬਹੁਤ ਵੱਡਾ ਬੋਝ ਲਾਤਾ ਤੁਸੀਂ।
ਹਾਂ, ਮੈਂ ਕਿਹਾ ਚੱਲ ਦੱਸ ਦਿਆਂ ਬਾਈ ਨੂੰ, ਨਾਲੇ ਭਰਜਾਈ ਨੂੰ ਦੱਸ ਦਿਓ ਤੁਸੀਂ। ਚੰਗਾ ਹੁਣ।
ਨਾ ਨਾ, ਕਰ ਮੈਂ ਹੁਣੀ ਦੱਸਦਾ, ਉਹ ਤਾਂ ਪੂਰੀ ਖੁਸ਼ ਹੋ ਜੂ ਜਮਾਂ।
ਠੀਕ ਹੈ ਜੀ, ਠੀਕ ਹੈ।
ਹਾਂ, ਕੋਈ ਵੀ ਗੱਲ ਹੋਵੇ ਜਦੋਂ ਮਰਜ਼ੀ ਯਾਦ ਕਰੋ, ਕੋਈ ਚੱਕਰ ਨਹੀਂ।
ਠੀਕ ਠੀਕ ਹੈ ਜੀ, ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਠੀਕ ਹੈ, ਠੀਕ, ਓਕੇ ਜੀ, ਓਕੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਲੈ ਬਾਈ ਤਾਂ ਖੁਸ਼ ਹੋ ਗਿਆ।
ਖੁਸ਼ ਹੋ ਗਿਆ, ਹਾਂ।
ਹਾਂ, ਕਹਿੰਦਾ ਪੰਦਰਾਂ ਲੱਖ ਮੈਂ ਤਾਂ ਵੀਹ ਲੱਖ ਵੀ ਲਾ ਦੂੰਗਾ।
ਹਾਂ।
ਉਹ ਗੱਲ ਪੈਸੇ ਦੀ ਨਹੀਂ ਹੁੰਦੀ, ਅਗਲਾ ਕਹਿੰਦਾ ਮੇਰੀ ਵੀ ਇੱਜ਼ਤ ਬਚੂਗੀ।
ਹਾਂ, ਇਹ ਤਾਂ ਹੈ।
ਹੈ ਬਸ ਹੁਣ
ਐਵੇਂ ਲੱਗਦਾ ਹੈ, ਧੀਆਂ ਦੇ ਦੁੱਖ ਬਥੇਰੇ ਹੁੰਦੇ ਨੇ।
ਬਥੇਰੇ ਹੁੰਦੇ ਆ, ਤਾਂ ਹੀ ਤਾਂ ਹੁਣ ਕਹਿੰਦੇ ਆ ਬਸ ਹੁਣ ਰੱਬ ਜੇ ਇੱਕ ਉਮੀਦ ਜਗਾਈ ਹੈ ਨਾ, ਹੁਣ ਚੰਗੀ ਸੁਣ ਲਵੇ ਬਸ, ਮੇਨ ਗੱਲ ਤਾਂ ਇਹ ਹੈ।
ਹੈਂ। ਸੁਣ ਲਵੇ। ਹਾਂ।
ਘਰ 'ਚ ਪੁੱਤ ਹੋ ਗਿਆ ਨਾ, ਓਏ ਹਾਏ ਹਾਏ ਹਾਏ, ਖੁਸ਼ੀਆਂ ਆ ਜਾਣਗੀਆਂ, ਖੁਸ਼ੀਆਂ।
ਸਾਰੇ ਪਿੰਡ 'ਚ ਲੱਡੂ ਵੰਡੂਗੀ ਮੈਂ ਤਾਂ ਪੋਤੇ ਦੇ।
ਵੰਡ ਲਈ ਤੂੰ ਲੱਡੂ ਵੰਡ ਲਈ, ਹੋਰ ਕੀ ਹੈ।
ਮੇਰੀ ਗੱਲ ਸੁਣੋ, ਕਰ ਦੋ ਉਹਨਾਂ ਨੂੰ ਫੋਨ, ਠੇਕਾ ਪਾ ਦੇਣਗੇ।
ਉਹ ਪਾ ਦੇਣਗੇ, ਸਬਰ ਵੀ ਰੱਖ ਲਿਆ ਕਰ।
ਲੈ
ਫੇਰ ਕੀ ਹੋ ਗਿਆ ਜੇ ਚਾਰ ਦਿਨ ਲੇਟ ਹੋ ਗਿਆ?
ਅਗੇ ਚਾਰ ਦਿਨ ਲੇਟ ਹੋ ਗਿਆ। ਪਹਿਲਾਂ ਉਹਨਾਂ ਨੇ ਵਰਤ ਲਏ ਸੀ ਪਿਛਲੀ ਵਾਰ ਠੇਕੇ ਦੇ ਪੈਸੇ, ਉਦੋਂ ਕਹੀ ਦਿੱਤਾ ਸੀ, ਉਦੋਂ ਮੰਮੀ ਵੀ ਕਹਿਣ ਲੱਗ ਗਈ ਕੋਈ ਨਾ ਪੁੱਤ, ਇਹ ਤੇ ਮੁਸੀਬਤ ਆ ਗਈ, ਮੁਸੀਬਤ ਆ ਗਈ, ਇਸ ਵਾਰ ਨਹੀਂ, ਟਾਈਮ ਨਾਲ ਪਵਾ ਲਓ। ਬਾਪੂ ਕੱਲ ਲੈ ਵੀ ਆਇਆ ਠੇਕਾ।
ਤੇ ਫੇਰ ਕੀ ਹੋ ਗਿਆ ਜੇ ਦੋ ਮਹੀਨੇ ਲੇਟ ਪਾਤੇ ਸੀਗੇ? ਪਾ ਤਾਂ ਦਿੱਤੇ ਸੀਗੇ ਨਾ ਪੈਸੇ, ਤਾਂ ਪਾ ਕੇ ਹੀ ਖੜਾ ਛੜਾਇਆ। ਐਵੇਂ ਮਰੀ ਜਾਂਦੀ ਰਹਿੰਦੀ ਆ ਆਪਦੀਆਂ ਹੀ। ਬਾਪੂ, ਤੈਨੂੰ ਤਾਂ ਪਤਾ ਨਾ ਵੀ ਐਤਕੀ ਮੌਸਮ ਕਿੰਨਾ ਖਰਾਬ ਸੀਗਾ, ਹਨਾ?
ਹਾਂ
ਤੇ ਫਸਲਾਂ ਤੇ ਕੀ ਕੁਛ ਨਹੀਂ ਹੋਇਆ।
ਹਾਂ ਹਾਂ
ਮੀਂਹ ਪੈ ਗਿਆ, ਹਨੇਰੀਆਂ ਆਈਆਂ, ਲੇਟ ਹੋ ਗਿਆ ਕੰਮ, ਉਹਦੇ ਨਾਲ ਠੇਕਾ ਲੇਟ ਹੋ ਗਿਆ। ਐਵੇਂ ਮਰੀ ਜਾਂਦੀ ਰਹਿੰਦੀ ਆ ਆਪਦੀ।
ਕੋਈ ਨਹੀਂ ਧੀਏ, ਤੂੰ ਬਾਹਲਾ ਪੈਸਾ ਪੈਸਾ ਨਾ ਕਰੀ ਜਾਇਆ ਕਰ, ਦੇ ਦੇਣਗੇ ਪੈਸੇ ਉਹ।
ਬਾਪੂ ਇਹਨੇ ਤਾਂ ਭਰਾ ਦਾ ਪੱਖ ਪੂਰਨਾ ਹੁੰਦਾਗਾ।
ਭਰਾ ਦਾ ਪੱਖ ਨਹੀਂ ਮੈਂ ਪੂਰਦਾ। ਮੈਨੂੰ ਉਹਨਾਂ ਦਾ ਫੋਨ ਆ ਗਿਆ ਸੀ, ਨਾਲੇ ਖਾਤਾ ਤੇਰਾ ਹੀ ਦਿੱਤਾ ਵਾ, ਤੇਰੇ ਖਾਤੇ 'ਚ ਹੀ ਆਉਣਗੇ।
ਫਿਰ ਮੇਰੇ 'ਚ ਹੀ ਆਉਣਗੇ, ਵਿਆਹੀ ਆ ਤੇਰੇ ਨਾਲ, ਹੋਰ ਕਿਹਦੇ 'ਚ ਆਉਣਗੇ? ਜੇ ਕਿਸੇ ਹੋਰ ਦੇ ਖਾਤੇ 'ਚ ਪਵਾਉਣੇ ਆ ਉਹ ਦੇਖ ਲੈ।
ਤੈਨੂੰ ਤਾਂ ਸਬਰ ਹੀ ਹੈ ਨਹੀਂ ਪੈਸਿਆਂ ਕੰਨੋਂ ਤਾਂ।
ਹਾਂ ਹਾਂ ਮਨਿੰਦਰ,
ਭੈਣੇ, ਮੈਂ ਨਾ ਪਿੰਡ ਜਾ ਕੇ ਆਉਣਾ ਸੀਗਾ ਆਪਦੇ, ਤੇ ਮੈਨੂੰ ਨਾ ਕਿਰਾਏ ਵਾਸਤੇ ਸੌ ਕੁ ਰੁਪਈਆ ਚਾਹੀਦਾ।
ਮੈਂ ਨਾ ਤੇਰੇ ਨਾਲ ਹੁਣ ਇੱਕ ਗੱਲ ਕਰਨੀ ਸੀ।
ਹਾਂਜੀ।
ਪਹਿਲਾਂ ਤੂੰ ਪੰਦਰਾਂ ਸੌ ਰੁਪਇਆ ਕੰਮ ਦਾ ਲੈਂਦੀ ਸੀਗੀ, ਦੇਖ ਹੁਣ ਤੂੰ ਰਹਿਣ ਵੀ ਇੱਥੇ ਲੱਗ ਗਈ, ਹੁਣ ਮੈਂ ਤੈਨੂੰ ਹਜ਼ਾਰ ਰੁਪਈਆ ਹੀ ਦਿਆ ਕਰੂੰਗੀ। ਪੰਜ ਸੌ ਰੁਪਈਆ ਕਮਰੇ ਦਾ ਕਿਰਾਇਆ ਕੱਟ ਲਿਆ ਕਰਾਂਗੇ, ਬਿਜਲੀ ਪਾਣੀ ਵੀ ਖਰਚ ਹੋਇਆ ਕਰੂਗਾ ਨਾ।
ਹਾਂਜੀ ਹਾਂਜੀ, ਕੋਈ ਨਾ, ਹੁਣ ਉਹ ਤਾਂ ਸਾਨੂੰ ਵੀ ਪਤਾ, ਜੇ ਰਹਾਂਗੇ ਤਾਂ ਪੈਸੇ ਤਾਂ ਕਟਾਉਣੇ ਪੈਣਗੇ। ਮੈਨੂੰ ਤਾਂ ਉਸ ਗੱਲ ਤੋਂ ਕੋਈ ਦਿੱਕਤ ਨਹੀਂ, ਮੈਨੂੰ ਤਾਂ ਬਸ ਹੁਣ ਸੌ ਰੁਪਈਆ ਚਾਹੀਦਾ। ਤੁਸੀਂ ਭਾਵੇਂ ਉਹ ਪੈਸਿਆਂ 'ਚੋਂ ਕੱਟ ਲਿਓ ਮੇਰੇ।
ਅੱਛਾ ਚੱਲ ਕੋਈ ਨਾ, ਅੱਜ ਚਾਹੀਦਾ ਸੌ ਰੁਪਈਆ। ਅੱਛਾ ਤੂੰ ਆਪਦੇ ਸਹੁਰੀ ਜਾਣਾ ਹੋਊਗਾ ਹਨਾ?
ਨਹੀਂ, ਸਹੁਰੇ ਨਹੀਂ ਜਾਣਾ ਜੀ।
ਲੈ ਕੁੜੇ, ਹੋਰ ਕਿੱਥੇ ਜਾਣਾਗਾ? ਸਹੁਰੀ ਜਾਏਗੀ, ਤੇਰੇ ਸੱਸ ਸਹੁਰਾ ਤਾਂ ਹੋਣਗੇ ਹੀ, ਘਰ ਦਾ ਹੀ ਮਰਿਆ ਤੇਰਾ। ਮੇਰੀ ਗੱਲ ਸੁਣ, ਮੈਂ ਤਾਂ ਕਹਿੰਦੀ ਹਾਂ ਕੁੜੀ ਨੂੰ ਛੱਡਿਆ ਹੀ, ਪੜਨ ਪੁੜਨ ਲਾ ਦੇਣਗੇ ਵਧੀਆ, ਦਾਦਾ ਦਾਦੀ ਦੀ ਬੁੱਕਲ 'ਚ ਰਹੂਗੀ, ਵਧੀਆ ਪਲ ਜੂ। ਹਾਂ ਇਹ ਕਿੱਥੇ ਦਰ ਦਰ ਲੈ ਕੇ ਤੁਰੀ ਫਿਰੇਂਗੀ ਇਹਨੂੰ।
ਇਹਦੇ ਦਾਦਾ ਦਾਦੀ ਹੈ ਨਹੀਂ ਜੀ, ਦਾਦਾ ਦਾਦੀ ਵੀ ਨਹੀਂ ਹੈਗੇ, ਇਹਦਾ ਡੈਡੀ ਵੀ ਨਹੀਂ ਹੈਗਾ। ਉੱਥੇ ਉਹਨੂੰ ਕੀ ਇਕੱਲੀ ਨੂੰ ਕਿਹਦੇ ਕੋਲ ਛੱਡ ਕੇ ਆਵਾਂ? ਮੈਂ ਤਾਂ ਆਪਦੀ ਮੰਮੀ ਡੈਡੀ ਕੋਲ ਜਾ ਕੇ ਆਉਣੀ ਹੈ ਜੀ ਹੁਣ।
ਅੱਛਾ ਨਾ ਮੇਰੀ ਗੱਲ ਸੁਣ, ਤੂੰ ਫਿਰ ਸਹੁਰੇ ਵਾਲਾ ਘਰ ਘੁਰ ਵੇਚਤਾ?
ਹਾਂਜੀ, ਜਦੋਂ ਮੇਰੇ ਘਰ ਵਾਲੇ ਦਾ ਇਲਾਜ ਚੱਲਿਆ ਸੀਗਾ, ਬਸ ਉਹਦੇ 'ਚ ਹੀ ਵਿਕ ਗਿਆ।
ਅੱਛਾ ਤੇਰੇ ਘਰ ਦੇ ਨੂੰ ਕੀ ਹੋ ਗਿਆ ਸੀਗਾ?
ਉਹ ਦਾਰੂ ਬਾਹਲੀ ਪੀਂਦੇ ਸੀਗੇ ਤੇ ਬਿਮਾਰ ਰਹਿਣ ਲੱਗ ਗਏ ਸੀਗੇ, ਤਾਂ ਕਰਕੇ ਬਸ।
ਆਹ ਵੀ ਦੇਖ ਲੈ ਹਨਾ, ਲੋਕਾਂ ਦਾ ਵੀ ਸਰਿਆ ਪਿਆ ਗਾ, ਮੂਤ ਪੀ ਪੀ ਕੇ ਐਵੇਂ ਬਿਮਾਰ ਹੋਈ ਜਾਂਦੇ ਆ, ਕਿਸੇ ਦਾ ਲੀਵਰ ਖਰਾਬ ਹੋ ਜਾਂਦਾ, ਕਿਸੇ ਦਾ ਕੁਛ। ਨਸ਼ੇ ਵਾਲੇ ਬੰਦੇ ਨਾਲ ਤਾਂ ਵਿਆਹ ਹੀ ਨਾ ਕਰਾਵੇ, ਜਨਾਨੀ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈਗੀ।
ਹੋਰ ਜੀ।
ਨਾ ਫਿਰ ਮੇਰੀ ਗੱਲ ਸੁਣ, ਅ, ਉਹਦੀ ਛੱਡ ਛੁੱਡ ਦਿੰਦੀ ਨਾ ਤੂੰ, ਕਿਤੇ ਹੋਰ ਵਿਆਹ ਕਰਾ ਲੈਂਦੀ।
ਹੁਣ ਜੀ ਜਿਹਨਾਂ ਮਾ ਮਾਪਿਆਂ ਨੇ ਤੋਰਤਾ, ਰਹਿਣਾ ਤਾਂ ਉਹਦੇ ਨਾਲ ਹੀ ਪੈਂਦਾ। ਹੁਣ ਐਂ ਕਿਵੇਂ ਉਹਨੂੰ ਛੱਡ ਕੇ ਆ ਜਾਂਦੀ।
ਤੇਰੇ ਮਾਪਿਆਂ ਨੂੰ ਕੁਛ ਵੀ ਨਹੀਂ ਦੇਖਿਆ ਕੁੜੇ, ਲੈ ਸ਼ਰਾਬੀ ਕਬਾਬੀ ਦੇ ਲੜ ਲਾਤੀ।
ਉਦੋਂ ਤਾਂ ਠੀਕ ਸੀ, ਬਾਅਦ 'ਚ ਦਾਰੂ ਦੂਰੂ ਪੀਣ ਲੱਗ ਗਏ ਸੀ। ਅਮ ਤੁਸੀਂ ਸੌ ਰੁਪਈਆ ਦੇ ਦਿਓ ਮੈਨੂੰ ਜੇ ਹੈਗਾ ਤਾਂ।
ਅੱਛਾ ਫਿਰ ਸੌ ਰੁਪਿਆ, ਸੌ ਰੁਪਿਆ ਦੇ ਦੇ ਜੇ ਹੈਗਾ, ਮੇਰੇ ਕੋਲ ਤਾਂ ਹੈ ਨਹੀਂ ਪੈਸੇ।
ਉਹ ਲੈ ਇੱਧਰ ਦੀ ਆ ਜਾ, ਆਹ ਲੈ ਪੰਜ ਸੌ ਆ ਚੰਗਾ।
ਸੌ ਹੀ ਦੇ ਦਿਓ ਜੀ ਪੰਜ।
ਨਾ ਨਾ ਕੋਈ ਨਾ, ਰਾਹ 'ਚ ਨਾ ਕਈ ਵਾਰੀ ਕੁੜੀ ਕੁਛ ਮੰਗ ਲੇ, ਉਹਨੂੰ ਖਵਾ ਪਿਆ ਦੇਈਂ ਚੰਗਾ।
ਧੰਨਵਾਦ ਜੀ ਤੁਹਾਡਾ।
ਨਾ ਨਾ ਜੀ, ਧੰਨਵਾਦ ਵਾਲੀ ਕਿਹੜੀ ਗੱਲ ਆ, ਹੱਕ ਆ ਤੁਹਾਡਾ, ਦੇਵਾਂਗੇ ਜਿਹੜੇ ਬਣਦੇ ਆ ਤਾਂ।
ਹਾਂਜੀ ਹਾਂਜੀ।
ਨਾ ਹੱਕ ਕਾਹਦਾ, ਕਾਹਦਾ ਹੱਕ ਮੈਨੂੰ ਦੱਸੀ ਕਾਹਦਾ ਹੱਕ ਆ? ਨਾਲੇ ਨਾ ਆਦੇ ਨਜ਼ਰਾਂ ਜੀਆਂ ਬਦਲ ਲਾ, ਸਾਰੀਆਂ ਜਾਣਦੀ ਆ ਮੈਂ। ਕੀ ਹੱਕ, ਕਾਹਦਾ ਹੱਕ ਦਿੰਦਾ ਸੀ ਉਹਨੂੰ, ਤੂੰ ਦੱਸੀ ਮੈਨੂੰ।
ਹੱਕ ਨਹੀਂ ਹੈਗਾ ਉਹਦਾ ਪੈਸੇ ਮੰਗਣ ਦਾ, ਉਹਦਾ ਕੰਮ ਕੀਤਾ ਵਾ।
ਆ, ਕੰਮ ਕੀਤਾ ਵਿਆ, ਜਾਣਦੀ ਆ ਮੈਂ ਤੇਰੀਆਂ ਚਲਾਕੀਆਂ ਨੂੰ, ਚਤਰਾਈਆਂ ਨੂੰ।
ਉਹ ਬੇ
ਮੇਰੀ ਗੱਲ ਸੁਣ ਲੈ, ਮੇਰੇ ਵਾਰੀ ਤੇ ਤੇਰੇ ਤੋਂ ਜੇਬ ਚੋਂ ਪੈਸੇ ਨਹੀਂ ਨਿਕਲਦੇ, ਉਹਦੇ ਵਾਰੀ ਤੇਰੇ ਕੋਲ ਪੰਜ ਸੌ ਨਿਕਲਿਆ ਆ।
ਉਹ ਬੇਸ਼ਰਮੇ ਤੀਵੀਂਏ ਸਾਰੇ ਤੇਰੇ ਖਾਤੇ 'ਚ ਹੀ ਆਉਂਦੇ ਆ।
ਆ ਮੈਂ ਤਾਂ ਬੇਸ਼ਰਮ ਸੀ ਵੀ ਉਹਦੇ ਵੱਲ ਕਿਵੇਂ ਹੱਸਦਾ ਸੀਗਾ, ਹੱਕ ਦਿੰਦਾ ਸੀ।
ਹੂੰ, ਐਵੇਂ ਸਿੰਗ ਲਾਈ ਰੱਖਦੀ ਆ, ਗਰੀਬ ਦੇ ਪੈਸੇ ਨੱਪ ਕੇ ਕਿੱਥੇ ਜਾਵਾਂਗੇ, ਦੁੱਗਣੇ ਹੋ ਕੇ ਨਿਕਲਦੇ ਆ।
ਹੂੰ ਬਹਿ ਜਾ ਬਹਿ ਜਾ, ਤੁਹਾਡੇ ਵਾਲਿਆਂ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਆ, ਤੁਹਾਡੇ ਮਹਿਕਮੇ ਨੂੰ।
ਹੂੰ, ਮਹਿਕਮੇ ਨੂੰ ਜਾਣਦੀ ਆ, ਪਤਾ ਨਹੀਂ ਕਿੱਧਰੋਂ ਆ ਕੇ ਮਹਿਕਮੇ ਤੇ ਚੜ ਜਾਂਦੀ ਆ।
ਹਾਂ
ਗੱਲ ਸੁਣ ਲੈ ਮੇਰੀ, ਗਰੀਬ ਦਾ ਹੱਕ ਮਾਰਨਾ ਸੌ ਗਊ ਮਾਰਨ ਦੇ ਬਰਾਬਰ ਹੁੰਦਾ ਹੈਗਾ।
ਬਹਿ ਜਾ ਬਹਿ ਜਾ, ਮੈਨੂੰ ਲੱਗਦਾ ਤੂੰ ਹੋਰ ਗਊਆਂ ਪੁੰਨ ਕਰਦਾ ਹੋਏਗਾ ਤੂੰ।
ਹੋਰ ਹੀ ਮਰੀ ਜਾਂਦੀ ਆ, ਸਮਝਾ ਦਿਆ ਕਰਨਾ ਬਾਪੂ ਨੂੰ ਮਾੜਾ ਮੋਟਾ।
ਕਿ ਤੂੰ ਵੀ ਸਮਝ ਕੁਛ।
ਬਾਪੂ ਤੈਨੂੰ ਨਹੀਂ ਦੀਂਦਾ, ਬੈਠਾ ਹੈ ਹੱਕ ਜਤਾਉਂਦਾ ਕਿਸੇ ਹੋਰ ਤੇ।
ਚਲੋ ਉਹ ਤੋਂ ਬੈਠਾ ਸੀ, ਮੈਂ ਬੋਲਿਆ ਨਹੀਂ ਤੈਨੂੰ, ਮੈਂ ਦੱਸਦਾ ਹੈਂ।
ਦੇਖ
ਮੈਂ ਤਾਂ ਧੀ ਤੁਹਾਡੇ ਨਾਲ ਪਹਿਲਾਂ ਵੀ ਸਹਿਮਤ ਨਹੀਂ ਸੀ ਜਿਹੜਾ ਤੁਸੀਂ ਘਰ ਦੇਤਾ ਉਹਨਾਂ ਨੂੰ।
ਕਿਹਨੂੰ ਇਹਨੂੰ?
ਹਾਂ, ਕਮਰਾ ਦੇਤਾ।
ਇਹ ਤਾਂ ਬਾਪੂ ਚੱਲ ਠੀਕ ਆ, ਇਹਦਾ ਸ਼ਰੀਫਣੀ ਜੀ ਆ, ਮੈਨੂੰ ਇਹ ਤੇ ਭਰੋਸਾ ਨਹੀਂ ਆਪਣੇ ਵਾਲੇ ਤੇ ਆ ਜਿਹੜਾ ਤੂੰ ਸਹੇੜਿਆਗਾ।
ਸ਼ਰੀਫਣੀ ਸਰੂਫਣੀ ਆਪਾਂ ਜੋ ਕਿਸੇ ਨੂੰ ਜਾਣਦੇ ਨਹੀਂ, ਕੋਈ ਪਤਾ ਨਹੀਂ ਹੁੰਦਾ ਅੱਜ ਕੱਲ੍ਹ ਔਰਤਾਂ ਦਾ।
ਆਹ ਦੇਖ ਲੈ ਬਾਪੂ, ਇਹ ਤਾਂ ਸਾਹਮਣੇ ਬੈਠਾ ਹੀ ਨਹੀਂ ਹਟਦਾ, ਪਿੱਠ ਪਿੱਛੇ ਕੀ ਹਟੂਗਾ।
ਹੁਣ ਫਿਰ ਤੂੰ ਆਪ ਹੀ ਹੋ ਕਰਿਆ ਉਹਨਾਂ ਨੇ ਇੱਥੇ ਕਮਰਾ ਦਿੱਤਾ ਗਾ, ਆਪ ਹੀ ਦੁਬਾਰੇ ਰੱਖੀ ਹੈ।
ਉਹਨੂੰ ਤਾਂ ਮੈਂ ਸੰਭਾਲ ਲੂੰ, ਉਹਦਾ ਤਾਂ ਮੈਂ ਵਿਚਾਲੋਂ ਪਾੜ ਦੂੰ ਜੇ ਕੋਈ ਇਹੋ ਜਿਹੀ ਗੱਲਬਾਤ ਕਰੂ। ਇਹਦਾ ਕੀ ਕਰਾਂ, ਭੂਸਰਾ ਸਾਨ ਜਿਹੜਾ ਤੂੰ ਮੇਰੇ ਲੜ ਲਾਤਾ।
ਉਹ ਚੱਕਰ ਇੱਥੋਂ ਹੀ ਪੈਂਦਾ, ਜੇ ਤੂੰ ਉਹਨੂੰ ਰੱਖਿਆ ਤਾਂ ਇਹ ਉਹ ਹੋਇਆ ਹੋਣਾ, ਇਹ ਨਹੀਂ ਪਤਾ ਡਿਊਟੀ ਤੇ ਜਾਇਆ ਕਰੂ, ਪਤਾ ਨਹੀਂ ਨਹੀਂ ਇਹ ਨਹੀਂ ਪਤਾ ਮੈਨੂੰ ਛੁੱਟੀ ਕਿਹਦੇ ਕਰੇ।
ਐਂ ਤਾਂ ਕਿਵੇਂ ਨੇ ਜੋ ਦਾਗ ਨਾ ਦੇ ਦੂੰ।
ਕਿਉਂ ਬੰਦੇ ਦੀ ਨੀਅਤ ਬਦਲਦੇ ਪਤਾ ਨਹੀਂ ਲੱਗਦਾ ਧੀਏ।
ਆਪਾਂ ਨੂੰ ਕੀ ਆ, ਖਾਈ ਜਾਵੇ ਫਿਰ ਧੱਕੇ, ਛੱਡ ਕੇ ਤੁਰ ਜਾਂਗੇ।
ਆਪਣਾ ਧੀਏ ਘਰ ਹੈ, ਆਪਾਂ ਕੋ ਛੱਡ ਕੇ ਤੁਰ ਜਾਂਗੇ।
ਮੈਂ ਇਹ ਨਹੀਂ ਕਹਿੰਦੀ ਵੀ ਇਹਨੂੰ ਕੱਢ ਦੂੰਗੀ ਧੱਕੇ ਮਾਰ ਕੇ।
ਚੱਲ ਉਹ ਤਾਂ ਜਿਵੇਂ ਦੇਖੀ ਜਾਊ ਗਾਹਾਂ ਕੀ ਬਣਦਾ ਹੈਗਾ।
ਮੇਰੇ ਘਰ 'ਚ ਬਹਿ ਕੇ ਮੈਨੂੰ ਮੇਰੇ ਥੋੜੋ ਕੀ ਇਕੱਠਾ ਪਾਊਗਾ ਇਹ।
ਹਾਂ, ਤਾਂ ਹੀ ਮਾੜਾ ਜਿਹਾ ਮੈਂ ਨਿਗਾਹ ਰੱਖੀ ਹੁਣ ਤੂੰ।
ਨਿਗਾ ਬਾਪੂ ਬਾਹਰ ਜਾਂਦਾ, ਬਾਹਰ ਕਿਹੜਾ ਮੈਂ ਇਹਦੇ ਮਗਰ ਮਗਰ ਫਿਰਦੀ ਹੈਗੀ, ਭਰੋਸਾ ਮੈਨੂੰ ਹੈ ਹੀ ਨਹੀਂ ਇਹ ਤੇ, ਠੀਕ ਆ ਨਾ।
ਬਾਹਰ ਦੀ ਗੱਲ ਨਹੀਂ।
ਇਹਨੂੰ ਜਨਾਨੀਆਂ ਦੇ ਫੋਨ ਇਹਨੂੰ ਆਉਂਦੇ ਹੈਗੇ, ਠੀਕ ਆ, ਤਿੰਨ ਤਿੰਨ ਦਿਨ ਤਾਂ ਹੀ ਨਹੀਂ ਇਹ ਘਰੇ ਵੜਦਾ। ਮੈਂ ਤਾਂ ਬੋਲਦੀ ਨਹੀਂ ਵੀ ਤੂੰ ਸਹੇੜਿਆਗਾ।
ਚਲੋ ਉਹ ਤਾਂ ਹੁਣ ਡਿਊਟੀ ਕਰਦਾ ਹੁਣ ਉਹ ਤਾਂ ਭਾਈ ਚੱਲ ਹੁਣ ਜਿਹੜਾ ਕੁਛ ਹੁਣ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਉਹ ਤਾਂ ਅਗਲੇ ਨੇ ਦੱਸ ਕੇ ਤਾਂ।
ਤੂੰ ਤਾਂ ਇਹ ਕਹਿ ਦਿਆ ਕਰ ਮੈਨੂੰ ਵੀ ਜਿਹੜਾ ਕੁਛ ਹੋਣਾ ਸੀ ਉਹ ਕਦੇ ਮੇਰਾ ਸੁਣੀ ਨਾ ਤੂੰ, ਮੇਰਾ ਦੁੱਖ ਨਾ ਸੁਣੀ ਕਦੇ।
ਤੂੰ ਬਾਹਲਾ ਲੜਨਾ ਹੁਣ, ਜਿੰਨਾ ਵੱਧ ਲੜੇਂਗੀ ਉਹ ਫਿਰ ਤਾਂ ਜਮੀ ਨਹੀਂ ਆਉਣੋਂ ਹਟ ਜੂ ਉਹ। ਕਿਤੇ ਉਹਦੇ ਨਾਲ ਕਲੇਸ਼ ਕਰ ਨਹੀਂ, ਕਿਤੇ ਮੇਰੇ ਨਾਲ ਕਰ ਲੈ, ਤੂੰ ਤਾਂ ਮੇਰੇ ਨਾਲ ਹੀ ਬਾਹਲਾ ਕਰਦੀ ਆ, ਮੈਂ ਤਾਂ ਤੇਰਾ ਪਿਓ ਆ।
ਹਾਂ ਤਾਂ ਕਿਵੇਂ, ਮੈਂ ਤਾਂ ਆਪਦੀ ਸੱਸ ਨੂੰ ਮੈਂ ਤਾਂ ਸੱਸ ਨੂੰ ਫੋਨ ਕੀਤਾ ਹੋਇਆ, ਉਹਦੇ ਸਾਹਮਣੇ ਬਹਾ ਕੇ ਗੱਲ ਕਰੂੰ ਵੀ ਆਪਦੇ ਪੁੱਤ ਦੇ ਲੱਛਣ ਜੇ ਸੁਧਾਰ ਦੇ।
ਚੱਲ ਕੋਈ ਨਹੀਂ, ਉਹਨੂੰ ਸੱਦ ਲੈ, ਨਾਲੇ ਤੈਨੂੰ ਮਿਲ ਜੂਗੀ
ਮਿਲ ਜੂ ਹੁਣ ਆਊਗੀ ਕੋਈ।
ਉਹ, ਨਾਲੇ ਨਾਲੇ ਮੋਹ ਪਿਆਰ ਕਰੂ ਤੈਨੂੰ ਬਾਵਾ ਬਾਵਾ ਚਿਰ ਹੋ ਗਿਆ ਮਿਲੀ ਨੂੰ।
ਮੈਂ ਤਾਂ ਠੇਕੇ ਦਾ ਮੈਂ ਤਾਂ ਇਹਨੂੰ ਇਹਨੂੰ ਜਾਣ ਕੇ ਕਹਿੰਦੀ ਸੀ ਠੇਕੇ ਦਾ ਫੋਨ ਮੈਂ ਉਹਨੂੰ ਕੀਤਾ ਹੋਇਆ, ਠੇਕਾ ਫੜਾ ਕੇ ਜਾ। ਮੈਂ ਕਿਹਾ
ਚੱਲ ਕੋਈ ਨੀ, ਠੇਕਾ ਤਾਂ ਆ ਜਾਊਗਾ ਉਹ ਤਾਂ।
ਇਹਦਾ ਕੋਈ ਇਹ ਤੇ ਤਾਂ ਮੈਨੂੰ ਭਰੋਸਾ ਨਹੀਂ, ਇਹ ਤਾਂ ਇਹ ਨਹੀਂ ਪਤਾ ਭਰਜਾਈ ਨੂੰ ਕਹਿ ਦੇ ਚੱਲ ਕੋਈ ਨਾ ਤੂੰ ਵਰਤ ਲਾ। ਇਹ ਭਰਜਾਈ ਨਾਲ ਇਹ ਬਾਹਲੇ ਘਿਓ ਖਿਚੜੀ ਰਹਿੰਦਾ ਸੀ ਇਹ।
ਉਹ ਨਾ ਨਾ ਉਹ ਤਾਂ ਕਈ ਵਾਰ ਐਂ ਹੁੰਦਾ ਤੀ ਇਹ ਕਣਕ ਉਹਨਾਂ ਨੇ ਘਰੇ ਰੱਖ ਕੇ ਮਗਰੋਂ ਸਿੱਟੀ ਹੁੰਦੀ ਆ, ਉਹਦੇ ਪੈਸੇ ਥੋੜ੍ਹਾ ਲੇਟ ਆਉਣਗੇ ਤਾਂ ਕਰਕੇ।
ਬਾਪੂ ਤੂੰ ਬਾਲਾ ਭੋਲਾਂਗਾ, ਤੈਨੂੰ ਨਹੀਂ ਪਤਾਗਾ, ਤੈਨੂੰ ਹੁਣ ਮੈਂ ਕੀ ਦੱਸਾਂ, ਤੂੰ ਮੇਰਾ ਪਿਓ ਆ, ਠੀਕ ਹੈ ਨਾ, ਪੜਦੇ ਨਾਈ ਚ ਕਾ ਮੇਰੇ ਤੋਂ ਬਸ।
ਚੱਲ ਕੋਈ ਨਹੀਂ, ਕੋਈ ਨਹੀਂ।
ਇਹਦੀ ਭਰਜਾਈ ਜੀ ਹਟਦੀ ਨਹੀਂ ਹਜੇ ਵੀ, ਤੂੰ ਇੱਥੇ ਆ ਜਾ ਕਹਿੰਦੀ।
ਕਿਉਂ ਕਦੇ ਇੱਥੇ ਕੀ ਕਰਨਾ ਕਦੇ ਤੇ ਬੈਠੀ ਤਾਂ ਹੈ ਤੂੰ ਕਦੇ ਹੁਣ।
ਆਹੋ ਜਬ ਬਸ ਤੂੰ ਕਿਉਂ ਬੁਲਾਉਣਾ ਮੇਰੇ ਤੋਂ, ਕਿਉਂ ਤੂੰ ਮੂਹਰਲੀ ਸੁਣਨੀ ਆ ਹੁਣ?
ਚੱਲ ਛੱਡ ਪਰੇ ਤੂੰ, ਹਾਂ ਖਿਜਣਾ ਹਾਂ ਕੋਈ ਚਾਹ ਪਾਣੀ ਦਾ ਕਰ ਤੂੰ।
ਕੋਈ ਨਹੀਂ, ਉਹਨੂੰ ਜਾਣ ਤੋਂ ਪਹਿਲਾਂ ਬਣਾ ਦੂੰਗੀ।
ਹੋਰ ਨਾਲੇ ਕਦੇ ਰੋਟੀ ਰੋਟੀ ਬਣਵਾ ਲਾ, ਹੋਰ ਫਿਰ ਉਹਨੇ ਜਾਣਾ ਹੋਊਗਾ।
ਖੜ ਖੜ, ਕਿੱਧਰ ਨੂੰ ਜਾਨੀ ਐ? ਇੱਧਰ ਨੂੰ ਮੂੰਹ ਚੱਕੀ।
ਮੈਂ ਕਿੱਧਰ ਨੂੰ ਜਾਣਾ? ਭਾਂਡੇ ਰੱਖ ਰਹੀ ਆ, ਹੋਰ ਕਿੱਥੇ ਜਾ ਰਹੀ ਆ?
ਮੈਂ ਆਪੇ ਚੱਕ ਲਿਆਉਂਦੀ, ਲੈ ਫੜਾ। ਹਾਏ ਹਾਏ, ਆ ਕੀ ਕਰੇ? ਚੱਜ ਵੱਜ ਹੈ ਕਿ ਨਹੀਂ ਕਾਸੇ ਦਾ?
ਕੀ ਕਰਿਆ ਮੈਂ? ਕਿਉਂ ਤੁਸੀਂ ਇੰਨੀ ਉੱਚੀ ਆਵਾਜ਼ 'ਚ ਗੱਲ ਕਰ ਰਹੇ ਹੋ ਮੇਰੇ ਨਾਲ?
ਆ ਵਿੱਚ ਚੁੱਪ ਕਰ, ਨੀਵੀਂ ਰੱਖ ਆਪਦੀ ਬਾਜ।
ਚੁੱਪ ਕਰ।
ਗੱਲ ਸੁਣ ਲੈ ਮੇਰੀ, ਆ ਵਿੱਚ ਪਾਣੀ ਪਾਇਆ, ਆ ਕਤਲੇ ਬਤਲੇ ਦੇ ਕੰਮ ਕਰੀ ਜਾਨੀ ਐ। ਚੱਜ ਨਹੀਂ ਹੈਗਾ ਕਾਸੇ ਦਾ।
ਮੇਰੀ ਗੱਲ ਸੁਣੋ, ਜ਼ਿਆਦਾ ਬੋਲਣ ਦੀ ਲੋੜ ਨਹੀਂ ਹੈਗੀ ਮੇਰੇ ਨਾਲ, ਠੀਕ ਹੈ ਨਾ?
ਆ ਉਂਗਲ ਜੀ ਥੱਲੇ ਰੱਖ, ਇਹ ਘਰ ਮੇਰਾ ਹੈ।
ਥੱਲੇ ਰੱਖ। ਫਿਰ ਤੁਹਾਡਾ ਫਿਰ ਮੈਂ ਮੈਨੂੰ ਇੱਥੇ ਤੁਸੀਂ ਲੈ ਕੇ ਆਏ ਹੋ।
ਪੈਸਿਆਂ ਤੇ ਖਰੀਦੀਆਂ, ਪੈਸਿਆਂ ਤੇ ਖਰੀਦੀਆਂ, ਤੇਰੀ ਪੈਸਿਆਂ ਦੀ ਗੱਲ ਹੋਈ ਹੈ। ਸਿਰਫ ਖਾਣਾ ਪੀਣਾ ਮਿਲੂ ਤੈਨੂੰ ਉੱਥੇ ਬੈਠੀ ਨੂੰ। ਵਾਧੂ ਘਾਟੂ ਗੱਲ ਕਰੀਏ ਤਾਂ ਸੋਚ ਕੇ ਕਰੀ।
ਹੱਦ ਹੋ ਗਈ ਤੁਹਾਡੀ ਵੀ, ਪੈਸਿਆਂ ਦੀ ਗੱਲ ਹੋਈ ਆ।
ਉੱਧਰ ਹੋ, ਰਸੋਈ ਤੋਂ ਬਾਹਰ ਰਹੋ, ਇੱਥੇ ਰਸੋਈ 'ਚ ਨਹੀਂ।
ਹੈ, ਮੇਰੀ ਗੱਲ ਸੁਣੋ, ਖਾਣ ਪੀਣ ਦੀ ਗੱਲ ਹੋਈ ਆ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਮੈਂ ਕਿਚਨ ਦੇ ਵਿੱਚ ਨਹੀਂ ਆ ਸਕਦੀ।
ਨਹੀਂ ਆ ਸਕਦੀ। ਆਪਦਾ ਬਾਹਰ ਖੜਿਆ ਕਰ, ਜਿਹੜੀ ਕੋਈ ਚੀਜ਼ ਮੰਗਣੀ ਉੱਥੋਂ ਬਾਜ ਮਾਰਿਆ ਕਰ।
ਅੱਛਾ,
ਪਹਿਲੇ ਦਿਨ ਤੇਰੇ ਨਾਲ ਗੱਲ ਕਰੀ ਸੀ ਵੀ ਤੈਨੂੰ ਚੀਜ਼ ਇੱਥੇ ਆਊ।
ਗੱਲ ਕਰੀ ਸੀ।
ਚੁੱਪ ਰਹਿ ਕੇ ਗੱਲ ਸੁਣ, ਵੀ ਤੇਰੀ ਚੀਜ਼ ਤੈਨੂੰ ਇੱਥੇ ਮਿਲੂ ਖਾਣ ਨੂੰ, ਜੋ ਮਰਜ਼ੀ ਲੈ ਲਈ। ਸੁਣ ਗਈ ਨਾ? ਤੇਰਾ ਮੂੰਹ ਨਹੀਂ ਮੋੜਦੇ, ਤੈਨੂੰ ਹਰ ਚੀਜ਼ ਖਾਣ ਨੂੰ ਦੇਵਾਂਗੇ, ਪਹਿਨਣ ਨੂੰ ਵੀ ਦੇਵਾਂਗੇ, ਪਰ ਇਹ ਨਹੀਂ ਕਿ ਤੂੰ ਸਾਡੇ ਚੁੱਲ੍ਹੇ ਚੌਂਕੇ ਤੇ ਤੁਰੀ ਫਿਰੇ।
ਅੱਛਾ, ਮੈਂ ਇੱਥੇ ਆਈ ਆ, ਇਹਦਾ ਮਤਲਬ ਇਹ ਨਹੀਂ ਹੈਗਾ ਅੱਛਾ ਮੈਂ ਆਵਾਜ਼ਾਂ ਮਾਰੀ ਜਾਵਾਂ ਤੇ ਤੁਸੀਂ ਮੇਰੀ ਆਵਾਜ਼ ਸੁਣੋ ਨਾ, ਮੈਂ ਭੁੱਖੀ ਮਰ ਜਾ।
ਆਹੋ,
ਕਮਾਲ ਦੀ ਗੱਲ ਆ।
ਜਦੋਂ ਬਾਜ ਮਾਰ ਕੇ ਮੇਰਾ ਪੁੱਤ ਮੇਥੋਂ ਚੀਜ਼ ਮੰਗ ਸਕਦਾ, ਤੂੰ ਕੀ ਚੀਜ਼ ਹੈ? ਬਾਜ ਮਾਰ ਕੇ ਚੀਜ਼ ਮੰਗ ਲਿਆ ਕਰ, ਸੁਣ ਗਿਆ?
ਚਲ ਕੋਈ ਨਾ, ਮੈਨੂੰ ਵੀ ਕੋਈ ਸ਼ੌਂਕ ਨਹੀਂ ਤੁਹਾਡੇ ਮੂੰਹ ਲੱਗਣ ਦਾ।
ਇੱਧਰੋਂ ਉਹ ਜਮੀ ਚੰਬਲੀ ਜਾਨੀ ਹੈ ਬਾਂਦਰੀ ਵਾਂਗੂ ਗਾਹੀ ਗਾਹਾਂ।
ਮੈਂ ਪਾਣੀ ਪੀਣਾ ਠੰਡਾ।
ਉੱਥੇ ਚੱਲ, ਪਾਣੀ ਆਪ ਦੇ ਦੂੰਗੀ। ਤੈਨੂੰ ਕਿਹਨੇ ਕਿਹਾ ਫਰਿੱਜ ਖੋਲਣ ਨੂੰ?
ਕੋਈ ਗੱਲ ਨਹੀਂ, ਤੁਹਾਨੂੰ ਤਾਂ ਮੈਂ ਬਾਅਦ ਵਿੱਚ ਦੇਖੂੰ। ਮੈਂ ਉਹਨਾਂ ਨਾਲ ਆਕਾਸ਼ ਨਾਲ ਗੱਲ ਕਰਦੀ ਆ
ਕਰਦੀ ਆ ਕਾਸ਼ ਨਾਲ ਗੱਲ, ਤੈਨੂੰ
ਵੀ ਤੁਸੀਂ ਮੈਨੂੰ ਕੁਝ ਵੀ ਖਾਣ ਪੀਣ ਨਹੀਂ ਦਿੰਦੇ, ਕੀ ਮੈਂ ਆਪਦੀ ਮਰਜ਼ੀ ਨਾਲ ਫਰਿੱਜ ਵੀ ਨਹੀਂ ਖੋਲ ਸਕਦੀ?
ਨਹੀਂ ਖੋਲ ਸਕਦੀ। ਇੱਕ ਵਾਰੀ ਸਮਝਾਤੀ, ਗੱਲ ਹੀ ਨਹੀਂ ਖਾਣੇ ਪੈਂਦੀ। ਪਤਾ ਨਹੀਂ ਕਹੀ ਜੀ ਹੈ ਕਹੀ ਜੀ ਨਾ, ਕਿੱਥੋਂ ਪੱਲੇ ਪਾਤੀ ਲਿਆ ਕੇ ਪੰਜ ਰੁਪਈਆਂ ਦੀ ਦੇਤੀ ਫੇਰ ਵੀ
ਨਾ ਲਿਆਉਂਦੇ, ਆਪਦੀ ਖੁਸ਼ੀ ਲਈ ਲੈ ਕੇ ਆਏ ਆ। ਬੱਚਾ ਤੁਹਾਨੂੰ ਚਾਹੀਦਾ ਸੀ, ਨਾ ਕਿ ਮੈਨੂੰ, ਠੀਕ ਆ ਨਾ?
ਸਾਡੀ ਮਜਬੂਰੀ ਸੀ, ਤਾਂ ਲਿਆਉਣਾ ਪੈ ਗਿਆ।
ਮਜਬੂਰੀ ਸੀ।
ਪਰ ਔਕਾਤ ਦੇ ਅੰਦਰ ਰਹਿ, ਜਿਹੜੀ ਤੇਰੀ ਔਕਾਤ ਹੈ ਉੱਥੇ ਹੀ ਰੱਖ, ਆਪਦਾ ਉੱਧਰ ਰਿਹਾ ਕਰ, ਸਮਝ ਗਈ ਨਾ? ਇੱਧਰ ਵਧਣ ਦੀ ਲੋੜ ਨਹੀਂ। ਰੱਖ ਦੂੰਗੇ ਉੱਥੇ ਕੈਂਪਰ।
ਅੱਛਾ, ਕੈਂਪਰ ਰੱਖ ਦੂੰਗੀ ਉੱਥੇ। ਪਤਾ ਨਹੀਂ ਕਿੱਦਾਂ ਗਰਮ ਪਾਣੀ ਹੁੰਦਾ ਤੇ ਮੁੜ ਕੇ ਮੈਨੂੰ ਤਾਂ ਠੰਡਾ ਪਾਣੀ ਚਾਹੀਦਾ ਹੁੰਦਾ, ਠੀਕ ਹੈ ਨਾ? ਪਰ ਪਾਣੀ ਤਾਂ ਮੈਂ ਪੀਣਾ ਹੀ ਆ ਨਾ, ਫਰਿੱਜ ਵੀ ਨਹੀਂ ਖੋਲਣ ਦਿੰਦੇ ਤੁਸੀਂ ਮੈਨੂੰ।
ਕੋਈ ਚੀਜ਼ ਨੂੰ ਹੱਥ ਨਹੀਂ ਲਾਏਂਗੀ, ਜੇ ਲਾਤਾ ਨਾ ਫਿਰ ਸੋਚ ਲਈ।
ਕੀ ਕਰੋਗੇ ਤੁਸੀਂ? ਦੱਸਿਓ ਕੀ ਕਰੋਗੇ?
ਅੱਛਾ,
ਹਾਂ,
ਮੈਂ ਕਰਤਾ ਬਹੁਤ ਕੁਝ ਦਊ, ਤੈਨੂੰ ਨਹੀਂ ਪਤਾ ਸਾਡੇ ਬਾਰੇ। ਆਪਦਾ ਚੁੱਪ ਕਰਕੇ ਜਿਹੜਾ ਕੰਮ ਵਾਸਤੇ ਲਿਆਂਦੀ ਐ ਤਾਂ ਉੱਥੇ ਤੱਕ ਸੀਮਤ ਰਹਿ, ਉਦੋਂ ਗਾਹਾਂ ਵਧਣ ਦੀ ਤੈਨੂੰ ਲੋੜ ਨਹੀਂ।
ਕੋਈ ਗੱਲ ਨਹੀਂ, ਮੈਂ ਵੀ ਤੇਰੇ ਮੂੰਹ ਨਹੀਂ ਲੱਗਣਾ ਚਾਹੁੰਦੀ, ਠੀਕ ਆ ਨਾ?
ਤੈਨੂੰ ਮੂੰਹ ਮੈਂ ਕਿੱਥੇ ਲਾਉਣੀ ਆ ਸੜੇ ਖਾਣ ਨੂੰ? ਇਹ ਤਾਂ ਸਾਡੀ ਇੱਕ ਮਜਬੂਰੀ ਬਣ ਗਈ। ਇਹਨਾਂ ਨੂੰ ਕਹਿੰਦੀ ਆ ਮੈਂ।
ਲੈ ਮੰਮੀ ਆ ਗਏ।
ਹੋਰ ਭਾਈ, ਤੁਸੀਂ ਤਾਂ ਨਹੀਂ ਯਾਦ ਕਰਦੇ, ਮੰਮੀ ਨੇ ਤਾਂ ਆਉਣਾ ਹੀ ਸੀ।
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ?
ਹੋਰ ਕਿਵੇਂ ਆ? ਠੀਕ ਆ?
ਹੋਰ ਮੇਰੇ ਪੋਤੀਆਂ ਦਾ ਕੀ ਹਾਲ ਹੈ?
ਠੀਕ ਆ। ਧੁੱਪ ਜੀ ਥੋੜਾ ਪੁੱਛੇਂਗੀ, ਚੱਲ ਸਾਹਮਣੇ ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਲੈ ਕੁੜੇ, ਆ ਕੇ ਸ਼ਾਮੇ ਪੁੱਛ, ਮੈਂ ਤਾਂ ਬਾਹਲਾ ਜੀ ਕਰਦਾ ਸੀ ਮਿਲਣ ਨੂੰ, ਤਾਂ ਹੀ ਆਈ ਆ ਪੁੱਤ।
ਤੂੰ ਵੀ ਫੋਨ ਕਰੇ ਤੋਂ ਬਿਨਾਂ ਆਉਂਦੀ ਨਹੀਂ ਹੈਗੀ।
ਗਈਆਂ ਸਕੂਲ?
ਹਾਂ ਮੰਮੀ, ਸਕੂਲ ਗਈਆਂ ਹੋਈਆਂ।
ਚੱਲ ਪੁੱਤ, ਛੋਟੀ ਵਗ ਜਾਂਦੀ ਐ?
ਮੈਂ ਤਾਂ ਦੱਸਿਆ ਹੀ ਨਹੀਂ ਹੈਗਾ ਗਾ। ਛੋਟੀ ਵਗ ਜਾਂਦੀ ਹੈ ਬਸ ਆਈ ਸਕੂਲ ਜਾਣ ਮੇਰੇ ਤਾਂ ਰੋਂਦੀ ਹੈਗੀ।
ਚੱਲ ਭਾਈ,
ਤੇ ਜੇ ਮੈਂ ਦੱਸ ਦਿੰਦੀ ਵੀ ਤੁਹਾਡੀ ਦਾਦੀ ਨੇ ਆਉਣਾ, ਫਿਰ ਤਾਂ ਉਹਨਾਂ ਨੇ ਜਾਣਾ ਹੀ ਨਹੀਂ ਸੀ, ਬਹਾਨਾ ਲੱਭ ਜਾਂਦਾ।
ਤਿਆਰੀ ਤਿਆਰੀ ਤੇ ਮੇਰੀ ਦੋ ਤਿੰਨ ਦਿਨਾਂ ਦੀ ਸੀ, ਬਸ ਮੇਰਾ ਬਲੱਡ ਜਿਹਾ ਵੱਧ ਗਿਆ, ਫਿਰ ਚਿੱਤ ਜਿਹਾ ਠੀਕ ਨਹੀਂ ਸੀ।
ਨਾ ਤੂੰ ਫੋਨ ਚੱਕਦੀ ਆ, ਕੀ ਗੱਲ ਹੈਗੀ?
ਫੋਨ ਤਾਂ ਮੇਰਾ ਐਸਾ ਵੈਸਾ ਹੀ ਹੈ, ਚੱਲ ਪੈਂਦਾ, ਕਦੇ ਬੰਦ ਹੋ ਜਾਂਦਾ।
ਤੇ ਨਵਾਂ ਲੈ ਲਾ।
ਨਵਾਂ ਭਾਈ ਤੁਸੀਂ ਲੈ ਦਿਓ, ਮਾਂ ਆ ਗਈ ਤੁਹਾਡੀ।
ਲੈ ਅਸੀਂ ਤਾਂ ਲੈ ਦਾਂਗੇ, ਜਿਹਦੇ ਕੋਲ ਰਹਿਨੀ ਆ ਵੱਡੇ ਨੂੰ ਵੀ ਕਹਿ ਦਿਆ ਕਰ ਮਾੜਾ ਮੋਟਾ।
ਨਹੀਂ ਪੁੱਤ, ਉਹਦੀ ਵੀ ਕਬੀਲਦਾਰੀ ਲੋਟ ਨਹੀਂ ਆਉਂਦੀ, ਕੀ ਕਹਾਂ ਮੈਂ। ਆਖਿਆ ਚੱਲ ਕੋਈ ਨਹੀਂ, ਜੇ ਕੋਈ ਜ਼ਰੂਰੀ ਗੱਲਬਾਤ ਹੁੰਦੀ ਹੈ ਤਾਂ ਮੈਨੂੰ ਗੱਲ ਕਰਾ ਆਉਂਦੇ ਆ ਦੂਜੇ ਫੋਨ ਤੇ।
ਚਾਹ ਬਣਾਵਾਂ ਕਿ ਠਹਿਰ ਕੇ ਬਣਾਵਾਂ?
ਕੋਈ ਨੀ, ਦਮ ਲੈ ਲੈ ਬਿੰਦ, ਗੱਲਾਂ ਕਰਦੇ ਆ। ਤੇ ਸ਼ਨੀ ਗਿਆ ਵੇ ਡਿਊਟੀ ਤੇ?
ਨਹੀਂ ਮੰਮੀ, ਡਿਊਟੀ ਤਾਂ ਉਹਨਾਂ ਦੀ ਰਾਤ ਦੀ ਆ, ਉਹ ਤਾਂ ਪਿੰਡ 'ਚ ਗਏ ਹੋਏ ਨੇਗੇ।
ਨਹੀਂ ਚੱਲ ਚੰਗਾ, ਮੈਂ ਵੀ ਚਾਰ ਗੱਲਾਂ ਕਰ ਲੂੰਗੀ, ਘਰੇ ਰਹੂਗਾ ਤਾਂ।
ਲੈ ਫੋਨ ਤੇ ਗੱਲਾਂ ਕਰ ਲਿਆ ਕਰ, ਫੋਨ ਵੀ ਨਹੀਂ ਲਾਉਂਦੀ ਤੂੰ ਤਾਂ। ਤੂੰ ਤਾਂ ਐ ਕਰਤੇ ਜਿਵੇਂ ਸੱਤ ਬਗਾਨੇ ਹੁੰਨੇ ਆ। ਜੇ ਉੱਥੇ ਰਹਿੰਦੇ ਅਸੀਂ ਫੇਰ ਨਾ ਉਹਨਾਂ ਦਾ ਤਾਂ ਤੂੰ ਸਾਰਾ ਗੋਲਾ ਧੰਦਾ ਕਰਦੀ ਹੈਗੀ।
ਲੈ ਹਾਂ ਹੀ ਗੱਲਾਂ ਕਰਕੇ ਤਾਂ ਮੈਂ ਅੱਗੇ ਝੁਰੀ ਜਾਨੀ ਆ, ਉਹਨਾਂ ਦਾ ਗੋਲਾ ਧੰਦਾ ਕਰਦੀ ਆ, ਤੇਰੇ ਕੋਲੇ ਵੀ ਆਵਾਂ, ਤੂੰ ਫਿਰ ਹਾਏ ਮੈਨੂੰ ਤਾਨੇ ਮਿਹਣੇ ਹੀ ਦੇਣ ਲੱਗ ਜਾਨੀ ਆ।
ਮੈਂ ਤਾਨੇ ਮਿਹਣੇ ਨਹੀਂ ਦਿੰਦੀ ਹੈਗੀ, ਜਿੰਨੀ ਸੱਸ ਉਹਦੀ ਹੈ ਤੂੰ ਓਨੀ ਮੇਰੀ ਹੈਗੀ।
ਓਨੀ ਤੇ ਤੇਰੀ ਆ।
ਤੂੰ ਕਹਿ ਦਿੰਦੀ ਉਹਦਾ ਤਾਂ ਘਰੇ ਨਹੀਂ ਸਰਦਾ, ਉਹਦਾ ਤਾਂ ਘਰੇ ਨਹੀਂ ਸਰਦਾ। ਕਦੇ ਸਾਡੇ ਵੱਲ ਵੀ ਆ ਜਾ ਕਰ, ਇਹ ਵੀ ਤੇਰੇ ਪੋਤੇ ਪੋਤੀਆਂ ਨੇ।
ਓਹੋ, ਗੱਲ ਸੁਣ, ਅੱਗੇ ਜਿਹਦੀ ਖਾਈਏ ਬਾਜਰੀ ਤੇ ਉਹਦੀ ਭਰੀਏ ਹਾਜ਼ਰੀ। ਹੁਣ ਉੱਥੇ ਤਾਂ ਮੈਨੂੰ ਹਾਜ਼ਰ ਰਹਿਣਾ ਪੈਂਦਾ, ਤੇ ਜੀ ਬਥੇਰਾ ਕਰਦਾ ਭਾਈ ਪੋਤੀਆਂ ਨੂੰ ਵੀ ਚੱਕ ਚੱਕ ਖੜਾਵਾਂ ਮੈਂ, ਹਨਾ। ਤੇ ਤੂੰ ਹਾਂ ਜਦੋਂ ਕਰਨ ਲੱਗ ਜਾਂਦੀ, ਫਿਰ ਮੇਰਾ ਜੀ ਨਹੀਂ ਕਰਦਾ ਆਉਣ ਨੂੰ।
ਮੈਨੂੰ ਤਾਂ ਇਹ ਆ ਵੀ ਉਹਦੇ ਭਾਈ ਪੁੱਤ ਨੇਗੇ, ਉਹਦਾ ਤੂੰ ਜ਼ਿਆਦੇ ਕਰਦੀ ਆ, ਮੇਰੇ ਧੀਆਂ ਨੇ।
ਆਹੋ, ਮੈਨੂੰ ਤਾਂ ਸਾਰੇ ਇੱਕੋ, ਓਹੋ, ਮੈਨੂੰ ਤਾਂ ਸਾਰੇ ਇੱਕੋ ਜਿਹੇ ਐ।
ਮੈਂ ਕਹਿਣਾ ਤੈਨੂੰ ਰੋਟੀ ਨਹੀਂ ਦਿੰਦੀ।
ਰੋਟੀ ਕਿਉਂ ਨਹੀਂ ਦਿੰਦੀ? ਰੋਟੀ ਦਿੰਨੀ ਆ ਭਾਈ, ਪਰ ਮੈਂ ਇੱਥੇ ਕੁੜਮਾਂ ਦੇ ਪਿੰਡ ਬੈਠੀ ਚੰਗੀ ਲੱਗਦੀ ਐ?
ਨਾ ਕੁੜਮਾਂ ਦਾ ਪਿੰਡ ਕਾਹਤੋਂ, ਤੇਰਾ ਪੋਤਾ ਸੁੱਖ ਨਾ ਇੱਥੇ, ਕਦੇ ਤਾਂ ਆਇਆ ਕਰ।
ਉਧਰੋਂ ਵੱਡੀ ਕਹਿ ਜਾਂਦੀ ਐ ਜਦੋਂ ਕਿ ਉਹ ਨਹੀਂ ਆਉਂਦੀ, ਮੈਂ ਤਾਂ ਆਪ ਨਹੀਂ ਜਾਂਦੀ।
ਹੂੰ, ਵੱਡੀ ਦੀ ਤੋਂ ਗੱਲ ਨਾ ਨਾ ਹੀ ਕਰ, ਮੈਥੋਂ ਕੁਛ ਹੋਰ ਸੁਣੇਗੀ।
ਨਾ ਕੀ ਗੱਲ ਹੋ ਗਈ ਕਿ ਫੋਨ ਫਾਨ ਤੇ ਲੜ ਪਈਆਂ?
ਨਾ ਫੋਨ ਕਰਦੀ ਕਦੋਂ ਆ ਮੈਨੂੰ? ਸਾਹਿਬ ਨੂੰ ਕਰਦੀ ਆ ਫੋਨ, ਉਹਦੇ ਬਿਨਾਂ ਜੀ ਨਹੀਂ ਲੱਗਦਾ।
ਕੀ ਹੈ ਭਾਈ?
ਹੁਣ ਤਾਂ ਕਹਿੰਦੀ ਆ ਆ ਜਾਓ, ਜੀ ਨਹੀਂ ਲੱਗਦਾ। ਕਿਉਂ ਬਈ, ਮੈਂ ਕਿਉਂ ਉਹਦੇ ਡੰਗ ਮਾਰਦੀ ਆ?
ਨੀ ਕਿਉਂ ਸਰੀਕਾ ਕਰ ਦਵੋ ਆ? ਖੈਰ ਸੁੱਖ ਪੁੱਛਣੀ ਆ, ਉਹਨੂੰ ਪੁੱਛ ਲੈਂਦੀ ਐ, ਤੂੰ ਨਹੀਂ ਚੱਕਦੀ ਹੋਣੀ ਭਾਈ ਫੋਨ।
ਹੂੰ, ਮੈਨੂੰ ਤਾਂ ਉਦੋਂ ਹੀ ਉਦੋਂ ਮੈਨੂੰ ਗੁੱਸਾ ਜਿਹਾ ਚੜਿਆ ਜਦੋਂ ਕਹਿੰਦੀ ਮੈਂ ਤੇਰੇ ਬੰਦੇ ਦੇ ਕੱਪੜੇ ਧੋਂਦੀ ਰਹੀ ਹਾਂ ਹੁਣ ਤੱਕ। ਬਈ ਕੁਵਾਰਾ ਸੀ ਧੋ ਦਿੰਦੀ ਸੀਗੀ, ਹੁਣ ਮੈਂ ਹੈਗੀ ਸੀਗੀ।
ਹੂੰ। ਨਹੀਂ ਚੱਲ ਕੋਈ ਨਾ, ਫਿਰ ਮੈਂ ਵੀ ਤਕੜੀ ਸੀ ਉਦੋਂ, ਮੈਂ ਵੀ ਕਰਦੀ ਸੀ ਸਾਰਾ ਕੰਮ। ਐਵੇਂ ਨਾ ਤੁਸੀਂ ਮਾੜੀ ਮਾੜੀ ਗੱਲ ਤੇ ਗਾਂ ਗੁੱਸੇ ਜਿਹੇ ਹੋਇਆ ਕਰੋ।
ਨਹੀਂ ਫਿਰ ਬਈ ਬੰਦਾ ਮੇਰਾ, ਉਹਨੂੰ ਮੇਰੇ ਨਾਲ ਆਡੇ ਲਾਉਣ ਦੀ ਕੀ ਲੋੜ ਹੈਗੀ? ਉਹ ਮੇਰੇ ਨਾਲ ਆਡੇ ਕਾਹਦੇ ਵਾਸਤੇ ਲਾਉਂਦੀ ਹੈਗੀ?
ਨਾ ਤੁਹਾਡੀ ਲੜਾਈ ਕਾਹਦੀ ਐ?
ਹੂੰ
ਉਹ ਉੱਥੇ ਬੈਠੀ ਐ, ਤੂੰ ਇੱਥੇ ਬੈਠੀ ਐ, ਕਾਹਦੇ ਆਡੇ ਆ ਤੁਹਾਡੇ?
ਮੇਰੀ ਗੱਲ ਸੁਣ ਮਾਂ, ਇੰਨੀ ਭੋਲੀ ਤਾਂ ਤੂੰ ਹੈ ਨੀਗੀ।
ਠੀਕ ਹੈ ਨਾ? ਤੈਨੂੰ ਵੀ ਸਾਰਾ ਕੁਝ ਦਿਸਦਾਗਾ, ਮੇਰੇ ਮੂੰਹੋਂ ਨਹੀਂ ਕਹਾਉਣਾ ਤੂੰ ਬਸ।
ਮੈਨੂੰ ਤਾਂ ਕੁਛ ਨਹੀਂ ਦਿੰਦਾ, ਮੈਨੂੰ ਤਾਂ ਭਾਈ ਸਾਰਾ ਟੱਬਰ ਇੱਕੋ ਜਿਹਾ ਲੱਗਦਾ, ਵੱਡਾ ਵੀ ਉਹੋ ਜਿਹਾ ਲੱਗਦਾ ਮੈਨੂੰ, ਛੋਟਾ ਵੀ ਉਹੋ ਜਿਹਾ ਲੱਗਦਾ। ਤੁਸੀਂ ਪਤਾ ਨਹੀਂ ਕਿਉਂ ਐਂ ਕਰਦੇ ਹੋ ਰਹਿੰਦੀਆਂ ਹੋਈਆਂ।
ਚੱਲ ਛੱਡ ਹੁਣ ਉਹਦੇ ਰਾਜ ਰੌਣੇ ਗਾਈ ਜਾਏਂਗੀ ਕਿ ਮੇਰੀ ਵੀ ਗੱਲ ਸੁਣੇਗੀ?
ਹਾਂ ਭਾਈ ਦੱਸ, ਤੂੰ ਸੁਣਾ, ਤੇਰੀਆਂ ਹੀ ਸੁਣਨ ਆਈ ਆ ਹੁਣ ਮੈਂ।
ਮੇਰੀ ਗੱਲ ਸੁਣ, ਐਤਕੀ ਠੇਕਾ ਠੁਕਾ ਭੇਜਤਾ ਉਹਨਾਂ ਨੇ?
ਠੇਕਾ ਹੀ ਲੈ ਕੇ ਆਈ ਆ, ਤਾਂ ਹੀ ਤਾਂ ਦੋ ਦਿਨ ਲੇਟ ਹੋ ਗਈ, ਆੜਤੀਆਂ ਨੇ ਹਿਸਾਬ ਕਿਤਾਬ ਨਹੀਂ ਸੀ ਕਰਿਆ ਹਜੇ।
ਚੱਲ ਵਧੀਆ। ਨਾਲੇ ਮਾਂ ਜਦੋਂ ਉਹ ਕੁਆਰਾ ਸੀ ਉਦੋਂ ਗੱਲ ਕੁਛ ਹੋਰ ਸੀ, ਉਹਨੂੰ ਆਪਦਾ ਮੂੰਹ ਨਾ ਕਹਿ ਦੀ ਵੀ ਉਹਦੇ ਫੋਨ ਤੇ ਫੋਨ ਨਾ ਲਾਇਆ ਕਰੇ, ਠੀਕ ਹੈ ਨਾ? ਨਹੀਂ ਮੈਂ ਉਹਦੀ ਬੇਇੱਜ਼ਤੀ ਕਰੂੰਗੀ।
ਕਿਉਂ ਵਹਿਮ ਕਰਦੀ ਆ ਕੁੜੇ ਤੂੰ? ਚੱਲ ਉਹ ਤਾਂ ਮੈਂ ਭਾਈ ਉਹਨੂੰ ਕਹਿ ਦੂੰਗੀ, ਤੁਸੀਂ ਆਪਦੇ ਘਰੇ ਨਾ ਕਲੇਸ਼ ਪਾਓ, ਦੂਰ ਦੂਰ ਬੈਠੇ ਹੋ।
ਲੈ ਅਕੇ ਫੋਨ ਤੇ ਅਕੇ ਆਪਦੇ ਘਰੇ ਕਲੇਸ਼ ਨਾ ਪਾਓ, ਫੋਨ ਤੇ ਕੀ ਹੋ ਜਾਂਦਾ, ਫਲਾਨਾ ਕੀ ਹੋ ਜਾਂਦਾ। ਮੈਂ ਤੇਰੀਆਂ ਹਰ ਵਾਰੀ ਇਹੀ ਗੱਲਾਂ ਕਰਕੇ ਚੁੱਪ ਹੋ ਜਾਂਦੀ ਆ, ਠੀਕ ਹੈ ਨਾ? ਇਹਦਾ ਮਤਲਬ ਇਹ ਨਹੀਂ ਹੈਗਾ ਜੇ ਮੈਂ ਚੁੱਪ ਰਹਿਨੀ ਆ ਵੀ ਉਹ ਮੇਰੇ ਸਿਰ ਚੜੂਗੀ।
ਪੁੱਤ ਐਵੇਂ ਨੀ ਕਲੇਸ਼ ਪਾਈਦਾ ਹੁੰਦਾ, ਉਹਦੇ ਬੰਦੇ ਨਾਲ ਬਣਾ ਕੇ ਰੱਖਿਆ ਕਰ। ਹੁਣ ਤੁਹਾਡਾ ਸਹਾਰਾ ਉਹੀ ਹੈਗਾ ਹੈ, ਮੈਂ ਤਾਂ ਹੁਣ ਤੁਹਾਨੂੰ ਕਦੇ
ਮੈਂ ਤਾਂ ਕਹਿੰਨੀ ਆ ਵੀ ਮੇਰੇ ਬੰਦੇ ਨਾਲ ਮੇਰੀ ਬਣਨ ਦੇਵੇ ਤਾਂ ਹੀ ਆ।
ਨਹੀਂ, ਤੂੰ ਬਸ ਆਹ ਵਹਿਮ ਨਹੀਂ ਤੇਰਾ ਜਾਂਦਾਗਾ, ਪਤਾ ਨਹੀਂ ਕਿਉਂ ਤੂੰ ਆਏ। ਜਿਹੜੀ ਗੱਲ ਮੈਂ ਤੈਨੂੰ ਕਹਿਣੀ ਆ ਉਹ ਤਾਂ ਤੂੰ ਮੇਰੀ ਸੁਣਦੀ ਨਹੀਂ। ਮੈਂ ਤੁਹਾਨੂੰ ਆਏ ਮੈਂ ਤੈਨੂੰ ਐਂ ਕਹਿਣੀ ਆ ਵੀ ਦੇਖ ਹੁਣ ਤੇਰੇ ਪਿਓ ਨੇ ਤੁਹਾਨੂੰ ਇੱਥੇ ਰੱਖਿਆ ਆਹ ਚੜਚੋਲੜ ਪਾਪਾ ਨਾ ਉਹਨੂੰ ਦਿਖਾਈ ਚੱਲਿਆ ਕਰੋ ਵਿਚਾਰੇ ਨੂੰ।
ਹਾਂ ਤੂੰ ਦੱਸ ਦੇ ਲੈ, ਤੇਰੀ ਸੁਣ ਲੈਨੀ ਆ। ਤੇ ਤੂੰ ਰਹਿ ਇੱਥੇ ਫਿਰ, ਮੈਂ ਤੈਨੂੰ ਕਾਹਦੇ ਵਾਸਤੇ ਕਹਿੰਨੀ ਆ? ਚਾਰ ਮੈਨੂੰ ਕਹੀਂ, ਚਾਰ ਉਹਨੂੰ ਕਹੀਂ, ਆਪੇ ਸੁਧਰੂਗਾ।
ਨਾ ਭਾਈ ਮੈਂ ਤਾਂ ਤੇਰੇ ਪਿਓ ਬੈਠੇ ਤੋਂ ਸ਼ਰਮ ਜੀ ਆਉਂਦੀ ਆ, ਬੁਰਾ ਲੱਗਦਾਗਾ।
ਲੈ ਮੇਰਾ ਪਿਓ ਤੈਨੂੰ ਕੀ ਕਹਿੰਦਾਗਾ?
ਹਾਂ ਕੋਈ ਨਹੀਂ, ਮੈਂ ਚੰਗੀ ਥੋੜੀ ਲੱਗਦੀ ਆ ਇੱਥੇ ਹੁਣ ਬਹਿੰਦੀ।
ਲੈ
ਉੱਥੇ ਆ ਜਾ ਕਰੋ, ਚਾਰ ਦਿਨ ਉੱਥੇ ਲਾ ਆਇਆ ਕਰੋ।
ਫਿਰ ਆ ਗੱਲਾਂ ਨਹੀਂ ਆ, ਫਿਰ ਤਾਂ ਤੁਸੀਂ ਵੀ ਚਾਹੁੰਦੇ ਹੋ ਭਾਈ ਵੀ ਸਾਡਾ ਘਰ ਨਾ ਬਸੇ।
ਲੈ ਦੱਸ ਅਸੀਂ ਕਿਉਂ ਕਹਿੰਦੇ ਆ ਪੁੱਤ ਤੈਨੂੰ ਕਦੇ ਅਸੀਂ ਤੰਗ ਕੀਤਾ? ਤੈਨੂੰ ਕਦੇ ਕਹਦੇ ਮੈਂ ਐਂ ਜ਼ੋਰ ਪਾ ਕੇ ਕਿਹਾ ਵੀ ਭਾਈ ਆ ਇੱਥੇ, ਇੱਥੇ ਸਰਦਾ ਨਹੀਂ?
ਮੈਂ ਤੈਨੂੰ ਕੁਛ ਨਹੀਂ ਕਹਿੰਦੀ ਹੈਗੀ ਕਿ ਮੈਂ ਤੈਨੂੰ ਤਾਂ ਹੀ ਕਹਿੰਦੀ ਆ ਵੀ ਤੂੰ ਮੇਰੇ ਕੋਲੇ ਰਹਿ, ਸੌ ਦੁੱਖ ਦਾ ਸੁੱਖ ਦਾ ਉਹ ਮੈਂ ਤੈਨੂੰ ਦੱਸੂਗੀ ਵੀ ਭਾਈ ਤੂੰ ਚਾਰ ਗੱਲਾਂ ਉਹਨੂੰ ਕਹਿ ਸਕਦੀ ਹੈ, ਚਾਰ ਮੈਨੂੰ ਕਹਿ ਸਕਦੀ ਹੈ, ਤੈਨੂੰ ਕੀ ਪਤਾ ਸਾਡੇ ਘਰੇ ਕੀ ਰੰਦ ਪੈਂਦਾ ਗਾ।
ਨਹੀਂ ਮੇਰੀ ਗੱਲ ਸੁਣ ਪੁੱਤ, ਹੁਣ ਜਦੋਂ ਮੈਂ ਸ਼ੁਰੂ ਤੋਂ ਉੱਥੇ ਰਹੀ ਆ, ਚੱਲ ਤੈਨੂੰ ਉਹ ਵਿਆਹ ਹੈ, ਚੱਲ ਇੱਥੇ ਇਹਨਾਂ ਨਾਲ ਗੱਲ ਹੋਈ ਸੀਗੀ ਵੀ ਭਾਈ ਆ ਕਿ ਸ਼ਨੀ ਨੂੰ ਆ ਕੇ ਘਰ ਜਮਾਈ ਰੱਖਾਂਗੇ, ਚੱਲ ਉਹ ਗੱਲ ਤੇ ਇਸ ਤਾਂ ਆਪਦੀ ਤੇ ਪੂਰੇ ਆਂਗੇ।
ਚੱਲ ਠੀਕ ਆ, ਮੇਰੇ ਭਰਾ ਹੈ ਨਹੀਂ ਸੀਗਾ, ਪੁੱਤ ਬਣਾ ਕੇ ਰੱਖਿਆ ਤੇ ਫਿਰ ਵੱਡੀ ਦਾ ਗੱਲਾਂ ਸੁਣਾਉਣ ਦਾ ਕੀ ਹੱਕ ਆ?
ਤੇ ਫੇਰ ਮੇਰੀ ਗੱਲ ਤਾਂ ਸੁਣ ਲੈ, ਜੇ ਪੁੱਤ ਬਣਾ ਕੇ ਰੱਖਿਆਗਾ, ਮੈਂ ਤੁਹਾਨੂੰ ਕਦੇ ਤੰਗ ਕੀਤਾ, ਕਦੇ ਤੁਹਾਨੂੰ ਕਿਹਾ? ਤੇ ਨਾਲੇ ਭਾਈ ਮੈਂ ਉੱਥੇ ਹੀ ਸੌਂਦੀ ਆ ਬੈਠੀ, ਨਾਲੇ ਜਦੋਂ ਇੱਕ ਥਾਂ ਹੁਣ ਮੈਂ ਰੋਟੀ ਖਾਣੀ ਆ, ਹੁਣ ਕੌਲਾ ਚੱਕ ਕੇ ਇੱਥੇ ਕਿਵੇਂ ਧਰ ਲਾਂ ਲਿਆ ਕੇ, ਇਹ ਦੇਖ ਤੂੰ।
ਚੱਲ ਮਾਂ, ਮੈਂ ਤਾਂ ਤੇਰੇ ਨਾਲ ਇਹ ਗੱਲ ਤੇ ਤਾਂ ਵੈਸ ਦੀ ਨਹੀਂ ਹੈਗੀ, ਠੀਕ ਆ ਨਾ?
ਕੋਈ ਨਹੀਂ ਮੈਂ ਸ਼ਨੀ ਨੂੰ ਆ ਜਾਣ ਦੇ, ਮੈਂ ਗੱਲ ਕਰ ਲੂੰ ਜਿਹੜੀ ਗੱਲ ਤੂੰ ਕਹਿਣੀ ਆ, ਪਰ ਤੂੰ ਢਿੱਡ 'ਚ ਵਹਿਮ ਕੱਢ ਦੇ, ਇਹੋ ਜੀ ਕੋਈ ਗੱਲ ਨਹੀਂ। ਉਹ ਤਾਂ ਵਿਚਾਰੀ
ਮੇਰੀ ਗੱਲ ਸੁਣ, ਕੁੜੀਆਂ ਵੀ ਕਹਿ ਕਹਿ ਮਰ ਜਾਂਦੀਆਂ ਨੇ ਦਾਦੀ ਨਹੀਂ ਆਉਂਦੀ, ਦਾਦੀ ਨਹੀਂ ਆਉਂਦੀ, ਉਹਨਾਂ ਨੂੰ ਵੀ ਦਾਦੀ ਦਾ ਪਿਆਰ ਮਿਲਣਾ ਚਾਹੀਦਾਗਾ। ਉਹਦੇ ਤਾਂ ਹੁਣ ਪਾਲ ਪਾਲ ਤੂੰ ਏਡੇ ਏਡੇ ਕਰਤੇ ਨੇਗੇ।
ਮੈਨੂੰ ਲਾਂਬੇ ਦੇਈ ਚੱਲ, ਆਪਦਾ ਕਸੂਰ ਨਾ ਮੰਨੀ ਨਾ। ਜਦੋਂ ਛੁੱਟੀਆਂ ਹੁੰਦੀਆਂ ਤੂੰ ਲੈ ਕੇ ਆਇਆ ਕਰ ਜਵਾਕਾਂ ਨੂੰ ਉੱਥੇ, ਨਾਲੇ ਉਹ
ਤੈਨੂੰ ਵੀ ਪਤਾ ਹੀ ਹੈ ਫਿਰ ਮੈਂ ਕਿੱਥੋਂ ਲੈ ਕੇ ਨਿਕਲਾਂ ਹੁਣ, ਮੇਰੇ ਪਿਓ ਦੀ ਰੋਟੀ ਕੌਣ ਪਕਾਊ ਫਿਰ?
ਫਿਰ ਜਵਾਕਾਂ ਨੂੰ ਭੇਜ ਦਿਆ ਕਰ, ਮੈਂ ਹੈਗੀ ਆ ਮੂਹਰੇ ਸਾਂਭਣ ਵਾਲੀ।
ਹਾਂ, ਉਹ ਸੌ ਸੌ ਕੁਛ ਬੋਲਦੀ ਹੈਗੀ, ਮੈਨੂੰ ਵੱਡੀ ਕੁੜੀ ਨੇ ਸਾਰਾ ਕੁਛ ਦੱਸਤਾ ਸੀਗਾ।
ਦੱਸ
ਮੈਨੂੰ ਕਹਿੰਦੀ ਜੇ ਉਹ ਕਹਿੰਦੀ ਇੱਕ ਕਹਿੰਦੀ ਹੈਗੀ ਵੱਡੀ ਮੰਮੀ, ਜਦੋਂ ਤੁਹਾਡੀ ਮਾਂ ਆਉਂਦੀ ਹੈ ਭਾਈ ਫਿਰ ਤਾਂ ਆ ਜਾਇਆ ਕਰੋ, ਨਹੀਂ ਕਹਿੰਦੀ ਗੰਦ ਪਾ ਦਿੰਦੇ ਹੋ ਤੁਸੀਂ।
ਤੂੰ ਚੁੱਪ ਕਰਕੇ ਭੇਜ ਦਿਆ ਕਰ, ਮੈਂ ਆਪੇ ਸਾਂਭ ਲਿਆ ਕਰੂੰ ਬਸ।
ਪਰ ਜਵਾਕ ਤਾਂ ਨਹੀਂ ਝੂਠ ਬੋਲਦੇ ਹੈਗੇ ਗੇ।
ਹਾਂ, ਤੂੰ ਤਾਂ ਬਸ ਹਾਂ ਹੀ ਗੱਲਾਂ ਕਰਕੇ ਮਨ ਫਿੱਕਾ ਪਾ ਦਿੰਦੀ ਆ। ਸੱਚੀ ਮੈਂ ਉੱਥੋਂ ਇੰਨਾ ਆਈ ਚੱਲ ਕੇ, ਮੈਂ ਕਿਹਾ ਚੱਲ ਦੋ ਦਿਨ ਲਾਉਂਗੀ।
ਮੈਂ ਤੈਨੂੰ ਕੁਛ ਨਹੀਂ ਕਹਿੰਦੀ ਹੈਗੀ, ਮੈਂ ਤਾਂ ਉਹਦੀਆਂ ਗੱਲਾਂ ਦੱਸਦੀ ਹਾਂ, ਫਿਰ ਤੂੰ ਕਹਿੰਦੀ ਨਹੀਂ ਜਵਾਕਾਂ ਨੂੰ ਨਹੀਂ ਭੇਜਦੀ, ਜਵਾਕ ਵੀ ਮੈਨੂੰ ਆ ਕੇ ਦੱਸਦੇ ਨੇ।
ਜਦੋਂ ਤੈਨੂੰ ਤੂੰ ਉਹਨੂੰ ਫੋਨ ਲਾਉਂਦੀ, ਤੂੰ ਉਹਨੂੰ ਇਹ ਗੱਲ ਕਹਿੰਦੀ ਵੀ ਜਦੋਂ ਮੇਰੀ ਸੱਸ ਬੈਠੀ ਐ, ਤੈਨੂੰ ਔਖੀ ਹੋਣ ਦੀ ਲੋੜ ਨਹੀਂ, ਆਪੇ ਸਾਂਭੂਗੀ।
ਫਿਰ ਤੂੰ ਆਪਦੀ ਜ਼ਿੰਮੇਵਾਰੀ ਤੇ ਲੈ ਜਾਇਆ ਕਰ, ਉਹ ਮੈਨੂੰ ਕਿਉਂ ਸੁਣਾਊ, ਨਾ ਮੈਂ ਉਹਦੀਆਂ ਸੁਣਾ।
ਹਾਂ, ਕੋਈ ਨਹੀਂ, ਮੈਂ ਆਪਦੀ ਜ਼ਿੰਮੇਵਾਰੀ ਤੇ ਲੈ ਜਾ ਕਰੂੰ। ਜਵਾਕਾਂ ਨੂੰ ਵੀ ਪਤਾ ਲੱਗੇ ਵੀ ਸਾਡੀ ਦਾਦੀ ਆ ਜਾਂ ਸਾਡਾ ਉਹੀ ਗੱਲ ਦਾਦਕਾ ਟੱਬਰ ਆ ਇਹ।
ਤੇ ਮੈਂ ਕਦੋਂ ਕਹਿੰਦੀ, ਮੈਂ ਤਾਂ ਖੁਦ ਕਹਿੰਦੀ ਵੀ ਪਤਾ ਲੱਗਣਾ ਚਾਹੀਦਾਗਾ।
ਚੱਲ ਚੰਗਾ, ਹੁਣ ਬਣਾ ਲਾ ਚਾਹ ਦੀ ਘੁੱਟ ਬਸ, ਹੁਣ ਬਹੁਤ ਲੜ ਹਟ ਗਾ।
ਬਣਾਉਣੀ ਆ ਚਾਹ ਮੈਂ,
ਜੇ ਉੱਥੇ ਹੋਵੇਂ ਤਾਂ ਉਹ ਘਬਰਾਹਟ ਮੇਰੇ ਨਾਲ ਇੱਥੇ ਆਈ ਨਾ ਕੱਢ ਲੈਨੀ ਆ ਤੂੰ।
ਹੋਰ ਕਿਹਦੇ ਨਾਲ ਕੱਢਾਂ, ਤੂੰ ਦੱਸ ਦੇ ਮੈਨੂੰ।
ਉਹੀ ਤਾਂ ਗੱਲ ਹੈਗੀ ਫਿਰ, ਜਿਹੜੀਆਂ ਗੱਲਾਂ ਕਰਨ ਆਈ ਆ ਉਹ ਤਾਂ ਤੂੰ ਭੁਲਾ ਦਿੰਦੀ ਆ ਮੈਨੂੰ।
ਕੀ ਗੱਲ, ਇੱਥੇ ਕਿਉਂ ਆ ਗਈ ਤੂੰ? ਜਦੋਂ ਮੈਂ ਤੈਨੂੰ ਬੰਦਿਆਂ ਵਾਂਗੂ ਕਿਹਾ ਵੀ ਤੇਰਾ ਰੂਮ ਉਹ ਆ, ਤੇਰਾ ਬਿਸਤਰਾ ਸਾਰਾ ਕੁਝ ਉੱਥੇ ਵਿਛਾਇਆ ਹੋਇਆ, ਤੂੰ ਇਸ ਕਮਰੇ ਦੇ ਵਿੱਚ ਕੀ ਕਰਨ ਆਈ ਹੈ? ਇਹ ਕਮਰਾ ਮੇਰੀ ਘਰ ਵਾਲੀ ਦਾ।
ਕਮਾਲ ਹੋ ਗਈ, ਉਧਰ ਤੁਹਾਡੀ ਮਾਂ ਆ ਗਈ, ਉਹ ਮੈਨੂੰ ਰਸੋਈ 'ਚ ਨਹੀਂ ਆਉਣ ਦਿੰਦੀ ਤੇ ਇੱਧਰ ਤੁਸੀਂ ਕਮਰੇ ਦੇ ਵਿੱਚ ਨਹੀਂ ਮੈਨੂੰ ਆਉਣ ਦਿੰਦੇ, ਫਿਰ ਮੈਂ ਜਾਵਾਂ ਕਿੱਥੇ?
ਫਿਰ ਮੇਰੀ ਗੱਲ ਸੁਣ, ਜਦੋਂ ਤੇਰੇ ਨਾਲ ਗੱਲ ਹੋਈ ਹੈ, ਤੈਨੂੰ ਬੰਦਿਆਂ ਵਾਂਗੂ ਇੱਕ ਰੂਮ ਦਿੱਤਾ, ਤੈਨੂੰ ਘਰੋਂ ਤਾਂ ਨਹੀਂ ਕੱਢਿਆ ਨਾ। ਤੇਰਾ ਰੂਮ ਉਹ ਆ ਬਸ, ਠੀਕ ਹੈ। ਤੇਰੇ ਨਾਲ ਜਵਾਕ ਦੀ ਗੱਲ ਹੋਈ ਹੈ, ਸਾਨੂੰ ਜਵਾਕ ਜੰਮ ਕੇ ਦੇਣਾ। ਬਾਕੀ ਜਿਹੜੀ ਘਰ ਦੀ ਗੱਲ ਆ, ਉਹ ਤੈਨੂੰ ਘਰ ਕਿਰਾਏ ਤੇ ਲੈ ਕੇ ਦੇ ਦਾਂਗੇ, ਤੂੰ ਉੱਥੇ ਬੈਠੀ ਰਹੀਂ।
ਕਦੋਂ ਲੈ ਕੇ ਦਓਗੇ? ਕਿੰਨਾ ਟਾਈਮ?
ਚੱਲੀ ਜਾਂਦੀ ਹੈ ਗੱਲ। ਤੈਨੂੰ ਚੰਗਾ ਫਰਨੀਚਰ ਚਾਹੀਦਾ, ਸਾਰਾ ਕੁਝ ਚਾਹੀਦਾ, ਉਹਦੇ ਵਾਸਤੇ ਟਾਈਮ ਲੱਗੂਗਾ, ਪਰ ਤੂੰ ਇਸ ਕਮਰੇ ਦੇ ਵਿੱਚ ਨਹੀਂ ਆ ਸਕਦੀ ਐਦਾਂ ਬਿਨਾਂ ਪੁੱਛੇ ਤਾਂ ਜਮਾਂ ਵੀ ਨਹੀਂ।
ਮੇਰੀ ਗੱਲ ਸੁਣੋ, ਰਾਜੀ ਰਹੋ ਗੁੱਸੇ ਰਹੋ, ਮੈਂ ਇਸ ਕਮਰੇ ਦੇ ਵਿੱਚ ਹੀ ਰਹੂੰਗੀ, ਇਸ ਕਮਰੇ ਦੇ ਵਿੱਚ ਹੀ ਸੌਂਗੀ, ਨਾਲੇ ਮੈਨੂੰ ਇਹੀ ਕਮਰਾ ਪਸੰਦ ਆ।
ਲੈ, ਮੈਂ ਤੇਰੀ ਪਸੰਦ ਹੋ ਗਈ ਕਿ ਮੇਰੀ ਗੱਲ ਸੁਣ, ਇਹ ਸਾਡਾ ਕਮਰਾ, ਇਸ ਕਮਰੇ ਦੇ ਵਿੱਚ ਸਾਡੀਆਂ ਯਾਦਾਂ ਜੁੜੀਆਂ ਹੋਈਆਂ ਨੇ। ਤੂੰ ਆਪਦਾ ਕੰਮ ਕਰਾ, ਜਾ ਵੜਾ ਇੱਥੋਂ।
ਜੁੜੀਆਂ ਹੋਣ, ਪਰ ਮੈਂ ਇਸ ਕਮਰੇ ਦੇ ਵਿੱਚ ਹੀ ਸੌਂਗੀ।
ਲੈ, ਤੇਰੇ ਲਈ ਜਮਾਂ ਹੀ ਹੱਦ ਹੋ ਗਈ ਹੈ। ਓਏ ਯਾਰ, ਉਹਦੀਆਂ ਚੀਜ਼ਾਂ ਕਿਉਂ ਵਰਤੀ ਜਾਂਦੀਆਂ ਤੂੰ? ਤੈਨੂੰ ਸਮਝ ਨਹੀਂ ਲੱਗਦਾ, ਇਹ ਸਾਰੀਆਂ ਚੀਜ਼ਾਂ ਮੇਰੀਆਂ ਵਾਈਫ ਦੀਆਂ ਨੇ।
ਫਿਰ ਹੁਣ ਮੈਂ ਕੀ ਕਰਾਂ? ਲੈ ਕੇ ਦੇ ਦਿਓ ਮੈਨੂੰ, ਤੁਹਾਡੇ ਕੋਲ ਲਿਸਟ ਦਿੱਤੀ ਹੋਈ ਆ, ਜਦੋਂ ਤੁਸੀਂ ਮੇਰੀਆਂ ਸਾਰੀਆਂ ਲੋੜਾਂ ਚੀਜ਼ਾਂ ਪੂਰੀਆਂ ਕਰਤੀਆਂ, ਮੈਂ ਯੂਜ਼ ਨਹੀਂ ਕਰੂੰਗੀ।
ਯਾਰ, ਤੇਰੇ ਲਈ ਜਮਾਂ ਹੀ ਹੱਦ ਹੋ ਗਈ। ਤੈਨੂੰ ਜਵਾਕ ਜੰਮਣ ਵਾਸਤੇ ਲੈ ਕੇ ਆਂਦਾ, ਨਾ ਕਿ ਘਰ ਦੇ ਵਿੱਚ ਕਲੇਸ਼ ਪਾਉਣ ਵਾਸਤੇ। ਜੇ ਤੂੰ ਆਪਦਾ ਮੂਡ ਖਰਾਬ ਕਰੇਂਗੀ, ਨਾਲੇ ਮੇਰਾ ਮੂਡ ਖਰਾਬ ਕਰੇਂਗੀ, ਯਾਰ ਜਵਾਕ ਬੇਕਾਰ ਪੈਦਾ ਹੋਊਗਾ। ਤੈਨੂੰ ਮੈਂ ਸਹੀ ਗੱਲ ਦੱਸਦੀ।
ਮੈਂ ਕਦੋਂ ਚਾਹੁੰਦੀ ਹਾਂ ਵੀ ਕਲੇਸ਼ ਪਵੇ? ਤੁਸੀਂ ਮੈਨੂੰ ਚੀਜ਼ਾਂ ਪੂਰੀਆਂ ਕਰ ਦਿਓ ਤੇ ਮੈਂ ਕੋਈ ਚੀਜ਼ ਨਹੀਂ।
ਫਿਰ ਤੂੰ ਜਾ ਯਾਰ ਇੱਥੋਂ, ਮੇਰੇ ਕਮਰੇ ਦੇ ਵਿੱਚੋਂ ਨਿਕਲ, ਮੈਨੂੰ ਚੰਗਾ ਨਹੀਂ ਲੱਗਦਾ ਇਸ ਕਮਰੇ ਦੇ ਵਿੱਚ ਤੂੰ ਆਵੇਂ।
ਅੱਛਾ, ਤੁਹਾਨੂੰ ਚੰਗਾ ਨਹੀਂ ਲੱਗਦਾ?
ਹਾਂ,
ਤੁਹਾਨੂੰ ਚੰਗਾ ਲੱਗੇ ਨਾ ਲੱਗੇ, ਪਰ ਮੈਨੂੰ ਇਹ ਕਮਰਾ ਬਹੁਤ ਚੰਗਾ ਲੱਗਦਾ, ਇੱਥੇ ਹੀ ਰਹੂੰਗੀ। ਠੀਕ ਹੈ, ਕੋਈ ਗੱਲ ਨਹੀਂ, ਹੁਣ ਤਾਂ ਮੈਂ ਚਲੀ ਜਾਂਦੀ ਹਾਂ, ਪਰ ਸੌਣਾ ਮੈਂ ਇਸ ਕਮਰੇ ਦੇ ਵਿੱਚ ਹੀ ਆ, ਯਾਦ ਰੱਖਿਓ।
ਕੋਈ ਗੱਲ ਨਹੀਂ, ਕਰਦਾ ਮੈਂ ਬਾਪੂ ਦੇ ਨਾਲ ਗੱਲ, ਦੇਖੀ ਜਾਈਂ। ਤੇਰਾ ਅੱਜ ਹੀ ਕਰਦਾ ਹੱਲ ਕੋਠੀ ਦਾ, ਤਾਂ ਬਾਅਦ ਚ ਹੀ ਦੇਖੂ।